ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਸੋ ਸਾਰੇ ਭਰਾ ਆਪਣੇ ਜਾਣਦੇ ਆ ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ। ਜੱਸ ਉਹਨਾਂ ਕੋਲ ਆਏ ਆ, ਪ੍ਰਤਾਪ ਸਿੰਘ ਉਹਨਾਂ ਦੇ ਕੋਲ ਤੇ ਡਾਕਟਰ ਸਾਹਿਬ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਨੀਮਲ ਵੀ ਦਿਖਾਵਾਂਗੇ। ਤਕਰੀਬਨ ਕੋਈ 6 ਮੱਝਾਂ ਝੋਟੀਆਂ ਨੇ ਇਹਨਾਂ ਦੇ ਕੋਲ, ਦੋ ਸੂਈਆਂ ਝੋਟੀਆਂ, ਇੱਕ ਗੱਭਣ ਤੇ ਤਿੰਨ ਔਂਸਰ ਝੋਟੀਆਂ ਦਿਖਾ ਦਿਆਂਗੇ ਤੁਹਾਨੂੰ। 6 ਨਾਗ ਆ ਟੋਟਲ। ਮਾਲ ਰੂਟੀਨ ਦੇ ਵਿੱਚ ਹੀ ਖਰੀਦੀ ਵੀਰ ਹੋਣੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਇਹ ਪਿੰਡ ਦੋਸਤੋ ਨੌਸ਼ਹਿਰੇ ਪੰਨੂਆਂ ਦੇ ਵੀ ਬਿਲਕੁਲ ਲਾਗੇ ਆ, ਸਿਰੋਂ ਵੀ ਇੱਥੋਂ ਥੋੜੀ ਦੂਰੀ ਤੇ ਆ। ਤਰੀਕ ਅੱਜ 30 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹੁੰਦੇ ਆਪਾਂ ਹਰੇਕ ਵੀਡੀਓ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਆਪਣਾ ਜਿਹੜਾ ਕੰਮ ਚੱਲਦਾ ਆ ਰਿਹਾ ਮਾਲਕ ਦੀ ਕਿਰਪਾ ਨਾਲ, ਠੀਕ ਆ ਜੀ, ਕੋਈ 8-7 ਸਾਲ 7 ਸਾਲ ਹੋ ਗਏ ਆ। ਬਾਕੀ ਹੋਰ ਵੀ ਟੌਪਿਕ ਤੇ ਚਲੋ ਗੱਲਬਾਤ ਕਰਾਂਗੇ ਆਪਾਂ, ਠੀਕ ਆ ਜੀ। ਵੀਰ ਜੱਸ ਨੇ ਵੀ ਇੱਕ ਦੋ ਟੌਪਿਕ ਤੇ ਗੱਲਬਾਤ ਕਰਨੀ ਆ। ਥੋੜਾ ਜਿਹਾ ਸਮਝਦਾਰ ਵੀਰਾਂ ਨੂੰ, ਠੀਕ ਆ ਜੀ, ਇਸ਼ਾਰਾ ਹੀ ਬਹੁਤ ਆ, ਗੱਲ ਨੂੰ ਸਮਝਿਆ ਜੇ ਜ਼ਰੂਰ ਆ। ਬੇਨਤੀਆਂ ਆਪਾਂ ਸਟਾਰਟਿੰਗ ਤੋਂ ਕਿਹੜੀ ਗੱਲੋਂ ਕਰਦੇ ਆ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਜਿਹੜਾ ਕੋਈ ਪਸ਼ੂ ਗੱਭਣ ਹੁੰਦਾ ਮੇਰੇ ਵੀਰੋ, ਗੱਭਣ ਆਪਦਾ ਡਾਕਟਰ ਸਾਹਿਬ ਤੁਸੀਂ ਆਪ ਨਾਲ ਲੈ ਕੇ ਆਇਆ ਕਰੋ, ਕਿਸੇ ਦੇ ਭਰੋਸੇ ਤੇ ਨਾ ਰਿਹਾ ਕਰੋ। ਵਪਾਰ ਲੈਣ ਦਾ ਕੰਮ ਆ। ਜਦੋਂ ਤੁਹਾਨੂੰ ਕੋਈ 6 ਮਹੀਨੇ ਦੀ ਕਹਿ ਦਿੱਤੀ ਆਪਦੀ ਚੈੱਕ ਕਰਾਓ, 5.5 ਦੀ ਵੀ ਹੋ ਸਕਦੀ ਹੈ, 4 ਦੀ ਵੀ ਹੋ ਸਕਦੀ ਹੈ, 6.5 ਦੀ ਵੀ ਹੋ ਸਕਦੀ ਹੈ। ਤੇ ਬਾਕੀ ਜਿਹੜੇ ਪਸ਼ੂ ਚਵਾਈ ਵਾਲੇ ਆ, ਚੋ ਕੇ ਖੜੋ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਖੜੋ। ਪਿੱਛੇ ਭਾਰ ਦੀ ਮੁਸ਼ਕਲ ਆ ਤੇ ਆਪਾਂ ਸਾਰੇ ਵਪਾਰੀ ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਪਿੱਛਾ ਭਾਰ ਕੋਈ ਉਹੋ ਜਿਹੀ ਮੁਸ਼ਕਲ ਦੀ ਕੋਈ ਪਸ਼ੂ ਬਿਲਕੁਲ ਸਾਹਮਣਾ ਕਰਨਾ ਪੈਂਦਾ ਜਦੋਂ, ਤੇ ਬਿਲਕੁਲ ਜਾਂ ਤਾਂ ਦੱਸ ਕੇ ਦਿਓ ਮੇਰੇ ਭਰਾਵੋ, ਜਾਂ ਬਿਲਕੁਲ ਸੂ ਸਵਾ ਕੇ ਪਸ਼ੂ ਜਦੋਂ ਸਿੱਧਾ ਹੋ ਜੇ ਤੇ ਥੋੜਾ ਬਹੁਤਾ ਆਪਦੀ ਨਿਗਰਾਨੀ 'ਚ ਸਵਾ ਕੇ ਫੇਰ ਮੇਰਾ ਭਰਾ ਪਸ਼ੂ ਵੇਚੋ, ਤਾਂ ਜੋ ਕੋਈ ਵੀ ਕਿਸੇ ਅੱਗੇ ਫਾਰਮਰ ਭਰਾ ਨੂੰ ਲਿਜਾ ਕੇ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਠੀਕ ਆ ਜੀ। ਬਾਕੀ ਇਹ ਗੱਲਾਂ ਬੇਨਤੀਆਂ ਆਪਾਂ ਹਮੇਸ਼ਾ ਹੀ ਕਰਦੇ ਆ। ਮਿਲਾਉਣੇ ਆ ਤੁਹਾਨੂੰ ਜੱਸ। ਜੱਸ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਪ੍ਰਤਾਪ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੱਸ ਵੀਰ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਵਧੀਆ।
ਤੇ ਬਾਕੀ ਜੱਸ ਵੀਰੇ, ਆਪਾਂ ਸਟਾਰਟਿੰਗ ਤੋਂ ਚਲੋ ਹਰੇਕ ਭਰਾ ਨੂੰ, ਫਾਰਮਰ ਨੂੰ ਬੇਨਤੀ ਕਰਦੇ ਆ, ਵਪਾਰੀ ਭਰਾਵਾਂ ਨੂੰ ਵੀ ਖਾਸ ਤੌਰ ਤੇ ਬੇਨਤੀ ਆ, ਤੁਹਾਡੇ ਫਾਇਦੇ ਲਈ ਆ।
ਹਾਂਜੀ ਹਾਂਜੀ।
ਆਨਲਾਈਨ ਸੌਦੇ ਤੋਂ ਪਰਹੇਜ਼ ਕਰੋ।
ਹਾਂਜੀ
ਆਨਲਾਈਨ ਇੱਕ ਤਾਂ ਚਲੋ ਆਪਣੇ ਭੈਣ ਭਰਾ ਨੇ, ਆਪਣੇ ਘਰਾਂ ਵਰਗੇ ਘਰ ਨੇ, ਠੀਕ ਆ ਜੀ, ਚੀਜ਼ ਮੰਗਾ ਲੈਂਦੇ ਆ, ਪੈਸਾ ਬਹੁਤ ਔਖਾ ਬਣਦਾ ਮੇਰੇ ਭਰਾਵੋ।
ਹਾਂਜੀ।
ਜਦੋਂ ਆਪਾਂ ਚੀਜ਼ ਮੰਗਾ ਲੈਂਦੇ ਆ, ਅਗਲਾ ਅਗਲੇ ਦੀ ਸਿਰਦਰਦੀ ਤੇ ਰਿਸਪੌਂਸਿਬਿਲਟੀ ਤੇ ਚੀਜ਼ ਮੰਗਾ ਲੈਂਦਾ ਆਪਦੇ ਘਰ। ਉਹ ਬਾਅਦ ਵਿੱਚ ਅਗਲੇ ਘਰ ਜਾ ਕੇ ਕਈ ਵਾਰਾਂ ਕੋਈ 2, 4, 5, 7 ਦਿਨਾਂ ਬਾਅਦ ਕੋਈ ਮੁਸ਼ਕਲ ਪੇਸ਼ ਆਵੇ, ਕਈਆਂ ਨੂੰ 15-15 ਦਿਨਾਂ ਬਾਅਦ ਵੀ ਮੁਸ਼ਕਲ, 10 ਦਿਨਾਂ ਬਾਅਦ ਵੀ ਫੋਨ ਕਾਲ ਆਉਂਦੀਆਂ ਨੇ, 15 ਦਿਨਾਂ ਬਾਅਦ ਵੀ ਆਉਂਦੀਆਂ ਨੇ, ਭਾਜੀ ਦੱਸ ਕੇ ਆ ਦਿੱਤੀ ਸੀ, ਨਿਕਲਿਆ ਕੁਝ ਹੋਰ।
ਹੂੰ। ਹਾਂਜੀ ਹਾਂਜੀ। ਹੂੰ
ਮੇਰੇ ਵੀਰੋ, ਕੋਈ ਕੱਪੜਾ ਚਾਹੇ ਕੋਈ ਪੀਜ਼ਾ ਬਰਗਰ, ਇਹ ਆਨਲਾਈਨ ਮੰਗਾਉਣ ਵਾਲੀਆਂ ਚੀਜ਼ਾਂ ਪਹਿਲਾਂ ਨਹੀਂ ਹੈਗੀਆਂ ਸੀਗੀਆਂ। ਇਹ ਜਿਹੜੀ ਚੀਜ਼ ਤੁਸੀਂ ਅੱਖੀਂ ਵੇਖਣੀ ਆ ਉਹੋ ਚੀਜ਼ ਆ।
ਹੂੰ
ਜੇ ਤੁਸੀਂ ਘਰੇ ਮੰਗਾ ਰਹੇ ਜੇ, ਬਹੁਤੇ ਵੀਰਾਂ ਦੇ ਲਾਂਭੇ ਆਉਂਦੇ ਕਿ ਆਨਲਾਈਨ ਮੰਗਾ ਕੇ ਵੀ ਚੀਜ਼ ਵੱਡੀ ਵੇਖੀ ਸੀ, ਛੋਟੀ ਨਿਕਲੀ ਆ, ਚਲੋ ਭਾਜੀ ਸਾਨੂੰ ਰੱਖਣੀ ਪੈ ਗਈ ਆ, ਵੀ ਆਏ ਐਡੀ ਦੂਰੋਂ ਚੱਲ ਕੇ ਵਪਾਰੀ ਭਰਾ ਨੇ।
ਹੂੰ
ਇਹ ਮੁਸ਼ਕਲ ਦਾ ਸਾਹਮਣਾ ਤੁਹਾਨੂੰ ਕਰਨਾ ਹੀ ਨਾ ਪਵੇ। ਆਪਦਾ 1500 ਦਾ ਤੇਲ ਮੱਚਦਾ ਪੰਜਾਬ ਦੇ ਇਧਰਲੇ ਬਿਲਕੁਲ ਖਾਲੜੇ ਤੋਂ ਲੈ ਕੇ, ਜੇਕਰ ਆਪਾਂ ਕਹਿ ਦਈਏ ਵੀ ਸਾਨੂੰ ਚੰਡੀਗੜ੍ਹ ਤੱਕ ਹਰਿਆਣੇ ਦੀ ਹੱਦ ਸ਼ੁਰੂ ਹੋ ਜਾਂਦੀ ਆ, ਇਧਰੋਂ ਪਠਾਨਕੋਟ, ਠੀਕ ਆ ਜੀ, ਇਧਰੋਂ ਸਟਾਰਟ ਹੋ ਗਏ ਤੇ ਇਧਰੋਂ ਮਲੋਟ ਤੱਕ ਕੰਮ ਖਤਮ ਹੋ ਜਾਂਦੀ, ਤੇ 1000 ਦਾ ਤੇਲ ਸਾਰਾ ਲੱਗਦਾ ਜੀ, 1200 1500 ਹੱਦ ਇਹਨਾਂ ਤੇਲ ਮਚਾ ਕੇ ਜਰੂਰ ਵਿਜ਼ਿਟ ਕਰਿਆ ਕਰੋ ਮੇਰੇ ਭਰਾਵੋ। ਬੇਨਤੀਆਂ ਆਪਣੀਆਂ ਰਹਿੰਦੀਆਂ ਨੇ ਸਾਰੇ ਭਰਾਵਾਂ ਨੂੰ, ਤੁਹਾਡੇ ਨਾਲ ਧੋਖਾ ਨਾ ਹੋਵੇ ਬਾਅਦ ਵਿੱਚ ਤੁਸੀਂ ਆਖੋ ਵੀ ਆਪਾਂ ਫਲਾਨੀ ਥਾਂ ਤੇ ਵੀਡੀਓ ਬਣਾ ਦਈਏ, ਕਿਸੇ ਵਪਾਰੀ ਨੂੰ ਜਲੀਲ ਕਰ ਦਈਏ। ਕਿਸੇ ਵਪਾਰੀ ਭਰਾ ਦਾ ਕੰਮ ਵੀ ਇਸੇ ਤਰ੍ਹਾਂ ਘਰਾਂ ਦੇ ਵਿੱਚੋਂ ਮਾਲ ਲਿਆਉਣਾ ਤੇ ਘਰਾਂ ਦੇ ਵਿੱਚ ਤੁਹਾਡੇ ਚਲਾ ਜਾਣਾ ਮਾਲ।
ਘਰਾਂ ਚੋਂ ਹੀ ਆਉਣਾ ਸੰਧੂ ਸਾਹਿਬ, ਆਪਾਂ ਕਿਹੜਾ ਮਾਲਾ ਘਰੇ ਬਣਾਉਨੇ ਆ।
ਜੈਸੇ ਇੱਕ ਗੱਲ ਆ, ਚਲੋ ਆਪਾਂ ਹਮੇਸ਼ਾ ਹੀ ਗੱਲ ਕਰਦੇ ਆ, ਮੈਨੂੰ ਲੱਗਦਾ ਵੀ ਘਰੇ ਵੀ ਆਪਣੀਆਂ ਮੱਝਾਂ ਰੱਖੀਆਂ ਨੇ, ਡਾਕਟਰ ਸਾਹਿਬ ਨੇ ਵੀ ਰੱਖਿਆ ਡੇਅਰੀ ਫਾਰਮ ਇਹਨਾਂ ਦਾ ਅੰਮ੍ਰਿਤਸਰ ਦੇ ਵਿੱਚ, ਪ੍ਰਤਾਪ ਨੇ ਵੀ ਦੋ ਡੰਗਰ ਚੰਗੇ ਰੱਖੇ ਤਿੰਨ, ਤੇਰੇ ਕੋਲ ਵੀ ਘਰੇ ਪਸ਼ੂ ਵੱਖਰੇ ਆ, ਬਾਕੀ ਜਿਹੜੇ ਵਪਾਰ ਲੈਣ ਵਾਲੇ ਵੱਖਰੇ ਆ।
ਹਾਂਜੀ ਹਾਂਜੀ ਹਾਂਜੀ, ਡੇਅਰੀ ਆ ਜੀ ਇਹਨਾਂ ਦੀ। ਹਾਂਜੀ,
ਕਈ ਵਾਰ ਆਪਣੀਆਂ ਘਰ ਦੀਆਂ ਮੱਝਾਂ ਝੋਟੀਆਂ ਵੀ ਆਪਾਂ ਜੰਪ ਲਵਾ ਕੇ ਆਖੀਦਾ ਵੀ ਹੁਣ 3-4 ਮਹੀਨਿਆਂ ਪੰਜਾਂ ਦੀ ਚੈੱਕ ਕੀ ਕਰਾਉਣੀ ਆ, ਕੋਈ ਗੱਲ ਨਹੀਂ, ਜਦੋਂ ਇਹ ਪਤਾ ਲੱਗ ਹੀ ਜਾਣਾ, ਦੱਸਣ ਹੀ ਡਈ ਆ।
ਵੱਖਰੇ ਵੱਖਰੇ। ਹਾਂਜੀ
ਕਈ ਵਾਰ ਪਸ਼ੂ ਵੈਸੇ ਵੀ ਰਾਜੀ ਹੁੰਦਾ ਤੇ ਮਹਿਸੂਸ ਹੁੰਦਾ ਵੀ ਪੰਜਵੇਂ ਛੇਵੇਂ ਸੱਤਵੇਂ ਮਹੀਨੇ ਚੈੱਕ ਕਰਾਈਏ, ਡੱਬਾ ਵੱਜ ਜਾਂਦਾ, ਸਾਥ ਵਾਲੀ ਪਸ਼ੂ ਮਰ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਸੰਧੂ ਸਾਹਿਬ ਆਪਣੇ ਤੋਂ ਹੈਗੀ ਮੱਝ ਤੇ 24 ਮਹੀਨੇ ਤੱਕ ਕਰਾਈ ਤੇ ਖਾਲੀ ਨਹੀਂ, ਫਿਰ ਅਸੀਂ ਮਨ ਰਖਾਇਆ, ਫਿਰ 3 ਮਹੀਨੇ ਗਏ, ਫਿਰ ਡੱਬਾ ਮਾਰ ਗਏ ਹੈ।
ਹਾਂ, ਖਾਲੀ ਨਿਕਲੀ। ਹਾਂ ਬਿਲਕੁਲ, ਇਹ ਕਿੱਡੀ ਕੁ ਵੱਡੀ ਲਾਂਭੇ ਵਾਲੀ ਗੱਲ ਆ ਮੇਰੇ ਭਰਾਵੋ। ਹੱਥ ਜੋੜ ਕੇ ਬੇਨਤੀ, ਥੋੜਾ ਜਿਹਾ ਇੱਥੋਂ ਦਿਮਾਗੋਂ ਸੋਚੋ।
ਤੇ ਅਜੇ ਆ ਭਾਊ 900 ਨੇ ਪਾਈ ਸੀ, ਚਲ ਆਪਣੇ ਤੋਂ ਮੱਝ ਖੜੀ ਸੀ ਇੱਕ, ਤੇ ਮਹੀਨੇ ਦਾ ਕਹਿ ਕੇ ਵੀਡੀਓ ਵੀ ਨਾਲ ਹੀ ਪਾਈ ਸੀ ਉਹਨਾਂ ਨੇ, ਤੇ ਉਹ ਕੱਲ ਪਾਈ ਆ, ਤੇ ਇਹ ਵੀ ਨਾਲ ਹੀ ਉਦੋਂ ਲਾਏ ਪਈ ਸੀ ਮੱਝ, ਤੇ ਝੰਡਾ ਸੋਹ ਵੀ ਨਾਲ ਹੀ, ਤਿੰਨ ਚਾਰ ਜਣੇ, ਜਿਹੜਾ ਵੀਡੀਓ ਬਣਾਉਣ ਵਾਲਾ ਉਹ ਵੀ ਨਾਲ ਹੀ, ਸੰਧੂ ਮੁਦਕੀ ਵਾਲਾ।
ਆਹੋ, ਅੱਛਾ ਜੀ, ਆ ਠੀਕ ਆ, ਠੀਕ ਆ। ਜਿਹੜੀ ਮੈਨੂੰ ਦੱਸਣ ਡਿਆ ਵੀ ਕੱਲ ਵੀਡੀਓ ਉਹਨਾਂ ਅਪਲੋਡ ਕੀਤੀ ਆ। ਆ ਠੀਕ ਆ। ਹੂੰ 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 ਅੱਛਾ ਅੱਛਾ ਜੀ,
ਤੇ ਆਂਦੇ ਹੀ ਮਹੀਨਾ, ਮੈਂ ਤਾਂ ਆਖਿਆ ਮਹੀਨਾ ਸਵਾ ਮਹੀਨਾ ਕਰ ਤੱਕ ਪਈ ਆ।
ਉਹਨਾਂ ਦੇ ਚੈਨਲ ਤੇ ਵੀਡੀਓ ਪਈ ਸੀਗੀ। ਹਾਂ, ਉਹ ਮੁੰਡਾ ਆਪਣਾ ਵੀਰ, ਚਲੋ ਭਰਾ ਹੈ ਆਪਣਾ ਵੱਡਾ ਛੋਟੇ, ਉਹਨਾਂ ਨੇ ਆਪਦੇ ਚੈਨਲ ਤੇ ਵੀਡੀਓ ਬਣਾ ਕੇ ਪਾਈ ਸੀ।
ਹਾਂਜੀ, ਉਹਨਾਂ ਦੇ ਚੈਨਲ ਤੇ ਪਈ ਆ, ਉਹ ਇਕੱਠਿਆਂ ਵੀਡੀਓ ਪਾਈ ਆ, ਆਂਦੇ ਇਹ ਮਹੀਨਾ 25 ਦਿਨ ਲਾਏ ਪਈ, ਤੇ ਉਹ ਲੈ ਗਈ ਹੁਣ ਡੇਢ ਮਹੀਨਾ ਉੱਤੇ, ਡੇਢ ਮਹੀਨਾ ਹੀ ਲੈ ਗਈ ਆ ਲਾਏ।
ਹਾਂਜੀ, 1.5 ਮਹੀਨੇ ਟੱਪ ਗਈ ਉੱਤੇ। ਆ ਠੀਕ ਆ,
ਉਦੋਂ ਇੱਥੇ ਵੀ ਪਈ ਸੀ ਲਾਏ, ਤੇ ਫਿਰ ਡੇਢ ਮਹੀਨਾ ਆ ਗਈ। ਉਹ ਮੱਝ ਦੱਸਦੇ ਜਿਹੜੇ 4 ਮਹੀਨੇ ਦੱਸਦੇ, ਡੇਢ ਮਹੀਨਾ ਉੱਤੇ ਖੜਿਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਹੁਣ ਮੰਨ ਲਾ ਘਰਾਂ 'ਚ ਹੀ ਮਗਰੋਂ ਲਿਆਉਣੇ ਪਸ਼ੂ ਆਪਾਂ ਕਿਹੜੇ ਘਰੇ ਬਣਾਏ ਆ।
ਹਾਂ, ਘੱਟੋ ਘੱਟ ਇੱਕ ਗੱਲ ਤਾਂ ਇੰਨੀ ਕੁ ਜ਼ਰੂਰ ਆ, ਕੋਈ ਮਹੀਨੇ ਡੇਢ ਦਾ ਫਰਕ ਪੈ ਜਾਣਾ ਉਹ ਗੱਲ ਹੋਰ ਆ, ਪਸ਼ੂ ਖਾਲੀ ਨਿਕਲ ਆਉਣਾ ਉਹ ਗੱਲ ਹੋਰ ਆ।
ਤੇ ਹਾਂਜੀ, ਜੇ ਖਾਲੀ ਹੋਵੇ ਤਾਂ ਫੇਰ ਆਪਾਂ ਜ਼ਿੰਮੇਦਾਰ। ਮੈਂ ਇਹ ਵੀ ਇਹਨੂੰ ਕਿਹਾ ਸੀ, ਗਰਲਾਲ ਨੇ ਫੋਨ ਲਾਇਆ ਸੀ, ਮੈਂ ਕਿਹਾ ਜਿੰਨੇ ਪੈਸੇ ਦਿੱਤੇ ਤੂੰ ਮੱਝ ਅਸੀਂ ਲੈ ਜੰਨੇ ਆ, ਪੈਸੇ ਤੈਨੂੰ ਦੇ ਦਿੰਦੇ।
ਹਾਂ ਹੂੰ ਹੂੰ
ਆਂਦਾ ਨਹੀਂ, ਮੈਨੂੰ ਸੰਭਾਈ ਦਓ।
ਤੇ ਸੁਭਾਈ ਵੱਧ ਤੋਂ ਵੱਧ ਮੇਰੀ ਗੱਲ ਸੁਣੋ, ਘੱਟ ਤੋਂ ਘੱਟ ਹਰੇਕ ਵੀਰ ਨੇ ਪਸ਼ੂ ਪਾਲਕ ਨੇ ਪਸ਼ੂ ਰੱਖੇ ਆ।
ਹਾਂਜੀ ਹਾਂਜੀ,
ਹੁਣ 20-20 ਹਜ਼ਾਰ 30-30 ਹਜ਼ਾਰ ਰੁਪਈਆ ਸਾਰੇ ਘਰ ਵਰਗੇ ਘਰ ਆ, ਕਿੰਨੇ ਕੁ 20-20 30-30 ਹਜ਼ਾਰ ਰੁਪਈਆ ਲੋਕੀ ਮਹੀਨੇ ਦਾ ਖਵਾਉਂਦੇ ਆ।
ਹਾਂ, ਇਹਨੇ
ਕੋਈ 4000 ਖਰਚਾ ਆ ਜਾਊਗਾ, ਕਿਸੇ ਦੀ 5000 ਹੋਊਗਾ, ਕੋਈ 100 ਤੋਂ 150 ਹੋ ਜਾਊ, 175 ਖਰਚਾ ਹੋ ਜਾਊਗਾ, ਕੋਈ 5 ਤੋਂ 6000 ਖਰਚਾ ਆ ਸਕਦਾ।
ਹਾਂ ਆ 20,000 ਰੁਪਈਆ ਦਾ ਮੈਨੂੰ ਦੋ, ਤੇ 20,000 ਦਾ ਤੁਸੀਂ ਦੱਸੋ ਕੀ ਖਵਾਤਾ?
ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਾਂ ਘਰਾਂ 'ਚ ਰਹੇ, ਆਪਾਂ ਕਿੰਨਾ ਖਵਾ ਦਿੰਨੇ? ਵੱਧ ਤੋਂ ਵੱਧ ਇੱਕ ਮਣ ਦੀ ਬੋਰੀ ਪਾ ਦਾਂ।
ਤੇ ਚਲੋ ਉਹ ਵੀ ਆਪਣੇ ਭਰਾ ਨੇ, ਬਹੁਤ ਵਧੀਆ, ਉਹਨਾਂ ਨਾਲ ਜਿੰਨਾ ਵੀ ਸਾਥ ਆਪਣਾ ਰਿਹਾ ਬਹੁਤ ਵਧੀਆ।
ਇਹ ਆ ਚੱਲ ਵਪਾਰ, ਹਾਂ ਵਪਾਰ ਕਰਦੇ ਆਪਣਾ ਵਧੀਆ ਸੋਹਣਾ, ਚਲੋ ਕੰਮ ਕਰਦੇ ਆ, ਕਰੀ ਜਾਣ।
ਹਾਂ ਹਾਂ, ਨਹੀਂ ਵਧੀਆ ਕੰਮ ਆ।
ਇਹ ਆ ਕਿਸੇ ਨੂੰ ਆਖ ਦੇਣਾ ਅੱਜ ਆਹ ਆਖ ਦੇਣਾ, ਭਲਕੇ ਆਹ ਦੇਣਾ, ਜਿਹਦੇ ਨਾਲ ਗੱਲ ਹੋ ਗਈ ਹੋ ਗਈ, ਦੁਬਾਰਾ ਨਾ ਛੇੜੋ।
ਹਾਂ, ਚਾਹੇ ਕੋਈ ਵੀ ਆਪਣੀ ਭੈਣ ਆ, ਚਾਹੇ ਕੋਈ ਵੀ ਭਰਾ ਆ, ਆਪਣੇ ਬਜ਼ੁਰਗ ਆ, ਚਲੋ ਬਜ਼ੁਰਗਾਂ ਦੀ ਥਾਂ ਆਪਣੇ ਬਜ਼ੁਰਗ ਵੀ ਆ, ਵਧੀਆ ਕੰਮ ਕਰਦੇ।
ਹਾਂਜੀ ਹਾਂਜੀ,
ਚਲੋ ਆਪਾਂ ਵੀ ਉਹਦੇ ਨਾਲ ਵਾਹ ਵਾਸਤਾ ਕਾਫੀ ਚਿਰ ਦਾ ਰਿਹਾ ਭਾਊ ਨੂਕ ਸਿੰਘ ਹੋਣਾ ਦੇ ਨਾਲ, ਮਾਲ ਤੁਹਾਡੇ ਤੋਂ ਬੜੀ ਵਾਰ ਲੈ ਕੇ ਗਿਆ ਤੇ ਹਰੇਕ ਥਾਂ ਤੋਂ ਖਰੀਦਦਾ, ਵਪਾਰੀ ਨੂੰ ਅੱਡੇ ਤੋਂ ਵੀ ਖਰੀਦਣਾ ਪੈਂਦਾ, ਵਪਾਰੀ ਨੂੰ ਘਰੋਂ ਵੀ ਦੱਸ ਪੈਂਦੇ ਆ।
ਹਾਂ, ਮਾਲ ਖੜਦਾ ਰਿਹਾ ਆਪਣੇ ਤੋਂ। ਹਾਂ ਵੜੀ ਯਾਰ। ਹਾਂਜੀ, ਹੁਣ ਦੋ ਮੱਝਾਂ ਖੜੀਆਂ, ਇੱਕ ਤੋਕੜ ਗੱਭਣੀ ਉਹ ਵੇਗੀ ਆ, ਇਹ ਚੱਲ ਹੁਣ ਟਾਈਮ ਲੈ ਗਈ ਆ, ਇਹਦਾ ਮੁੜ ਕੇ ਹੁਣ ਕਰਨ ਲੱਗ ਪਿਆ ਏਦਾਂ।
ਅੱਛਾ ਜੀ, ਹੂੰ ਹੂੰ ਲਓ ਵੀ ਜਿੰਨੀ ਆਪਣੀ ਦੋਸਤੋ ਭਾਊ ਨਾਲ ਨਿਭੀ ਆ, ਬਹੁਤ ਵਧੀਆ ਚੰਗੇ ਚੱਲੇ ਆ ਆਪਾਂ ਉਹਨਾਂ ਨਾਲ।
ਹੂੰ
ਚਲੋ ਕੋਈ ਵਿੱਚ ਕੋਈ 100 ਹੇਠਾਂ ਉੱਪਰ ਕੋਈ ਗੱਲ ਹੋ ਜਾਂਦੀ ਆ, ਕੋਈ ਕਾਰਨ ਬਣ ਜਾਂਦੇ ਆ, ਕੋਈ ਮਾੜਾ ਮੋਟ ਵਿੱਚ ਹੋ ਜਾਂਦੀ ਗੱਲਬਾਤ, ਉਹਦੇ ਕਰਕੇ ਪਿੱਛੇ ਹਟਣਾ ਪੈ ਜਾਂਦਾ ਇੱਕ ਦੂਜੇ ਤੋਂ।
ਹੂੰ ਹਾਂਜੀ
ਪਰ ਸਾਫ ਸੁਥਰਾ ਕੰਮ ਉਹ ਵੀ ਕਰਨ, ਉਹਨਾਂ ਨੂੰ ਵੀ ਬੇਨਤੀ ਅਪੀਲ ਕਰਦੇ ਆ ਆਪਾਂ ਆਪਣੇ ਚੈਨਲ ਦੁਆਰਾ, ਚੰਗਾ ਸੁਥਰਾ ਕੰਮ ਕਰਨ। ਜੇਕਰ ਆਪਾਂ ਭੰਡੀ ਪ੍ਰਚਾਰ 'ਚ ਲੱਗ ਗਏ ਤੇ ਉਹਦੇ ਵਿੱਚੋਂ ਕੱਢਣ ਪਾਉਣ ਨੂੰ ਕੱਖ ਨਹੀਂਗਾ, ਇੱਕ ਦੂਜੇ ਦੀ ਬਦਨਾਮੀ ਆ।
ਹਾਂਜੀ
ਵੇਖੋ ਗਵਾਂਢ ਮੱਥਾ ਹੈ, ਆਹ ਸੜਕ ਤੋਂ ਜੇਕਰ ਗੱਲ ਕਰੀਏ ਅੰਮ੍ਰਿਤਸਰ ਬਠਿੰਡਾ ਹਾਈਵੇ ਆ, ਬਿਲਕੁਲ ਲਹਿੰਦੇ ਪਾਸੇ ਵਾਲ ਚੰਬਲ ਆ ਤੇ ਪਰਲੇ ਪਾਸੇ ਢੋਟੀਆਂ, ਉਸਮੇ ਦੇ ਨਾਲ ਹੀ ਪਰਲੇ ਪਾਸੇ ਤੇ ਗਵਾਂਢ ਮੱਥਾ, ਠੀਕ ਆ ਜੀ।
ਹਾਂਜੀ ਹਾਂ ਹਾਂਜੀ।
ਗਵਾਂਢ ਗਵਾਂਢ ਦੀ ਜਿਹੜੀ ਆਂਦੇ ਨੇ ਮਾੜੇ ਚੰਗੇ ਦੁੱਖ ਦੇ ਸੁੱਖ ਦੇ ਲੋੜ ਪੈਂਦੀ ਰਹਿੰਦੀ ਆ। ਤੇ ਮੇਰੇ ਭਰਾਵੋ ਜੇਕਰ ਚਲੋ ਪਹਿਲਾਂ ਵੀ ਆਪਾਂ ਚੰਗੇ ਪਸ਼ੂ ਲੈ ਕੇ ਗਏ, ਪ੍ਰੋਫਿਟ ਲਿਆ, ਮਹੀਨਾ ਡੇਢ ਮਹੀਨਾ ਕੋਈ ਨਹੀਂ ਗੁਜ਼ਰ ਗਿਆ, ਉੱਤੇ ਵਧੇਰੇ ਹੋ ਗਿਆ, ਥੋੜੀ ਜਰਾਂਦ ਵੀ ਚਾਹੀਦੀ ਆ, ਘੱਟੋ ਘੱਟ ਵਪਾਰੀ ਨੂੰ ਹਿੱਸੇ ਜਰਾਂਦ ਆਈ ਆ। ਜੇਕਰ ਆਪਾਂ ਘਰੇਲੂ ਘਰ ਵਾਲਿਆਂ ਦੀ ਗੱਲ ਕਰੀਏ, ਚਲੋ ਉਹਨਾਂ ਨੂੰ ਵੀ ਆਪਾਂ ਹੱਥ ਜੋੜ ਕੇ ਬੇਨਤੀਆਂ ਕਰਦੇ ਆ ਵੀ ਚਲੋ ਆਪਦਾ ਚੈੱਕ ਪਾਸ ਕਰਾ ਕੇ ਲੈ ਕੇ ਜਾਇਆ ਕਰੋ, 2-3 ਦਿਨਾਂ ਦੇ ਵਿੱਚ ਆਪਦਾ ਰਿਜ਼ਲਟ ਦੱਸ ਦਿਆ ਕਰੋ ਵੀ ਵਾਕਈ ਜਿੰਨੀ ਡਿਟੇਲ ਦੱਸੀ ਸੀਗੀ ਓਨੇ ਮਹੀਨੇ ਸਹੀ ਨਿਕਲੀ ਜਾਂ ਨਹੀਂ ਨਿਕਲੀਗੀ। ਉੱਥੇ ਆਪਾਂ ਨੂੰ ਫੋਨ ਕਰ ਸਕਦੇ ਹੋ, ਆਪਾਂ ਵਾਪਸ ਕਰਾਉਣ ਜੋਗਾ ਵਿੱਚ ਕਹਿ ਕਵਾ ਕੇ।
ਇਹ ਵੇਲੇ ਸੰਧੂ ਸਾਹਿਬ ਕੇ ਹੁਣ ਡੇਅਰੀ ਤੇ ਡਾਕਟਰ ਸਾਹਿਬ ਹੋਣੇ ਆ 11-11 ਮਹੀਨਿਆਂ ਬਾਅਦ ਮੱਝਾਂ ਸੂਣ ਦੀਆਂ।
ਹੂੰ ਹੂੰ
ਆਹ ਚੱਕਰ ਹੈ ਨਾ, ਕਈ ਟਾਈਮ ਲਈ ਜਾਂਦੀ।
ਟਾਈਮ ਲਈ ਜਾਂਦੇ ਘਾਟ ਕਈਆਂ ਦਾ ਸਮਾਨ ਹੀ ਨਹੀਂ ਪੂਰਾ ਪੈਂਦਾ ਡੰਗਰਾਂ ਨੂੰ।
ਹਾਂਜੀ ਹਾਂਜੀ ਡਾਕਟਰ ਸਾਹਿਬ ਬਿਲਕੁਲ।
ਹਾਂ
ਘਾਟ ਡੰਗਰਾਂ ਨੂੰ ਬਹੁਤ ਜ਼ਿਆਦਾ।
ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਉਹਦੇ ਨੇੜੇ ਤੇੜੇ ਹੋਣਾ ਚਾਹੀਦਾ ਬੰਦਾ,
ਕਈਆਂ ਦਾ ਥਣ ਦੇ
ਹਾਂ
ਜੇਕਰ ਜ਼ਮੀਨ ਅਸਮਾਨ ਦਾ ਫਰਕ ਹੋਵੇ ਫੇਰ ਨਹੀਂ।
ਐਡੇ ਐਡੇ ਥਣ ਦੇ ਮੋਟੇ ਕਈਆਂ ਦੇ ਨਿਕਲਦੇ ਬੱਚਿਆਂ ਦੇ, ਕਈਆਂ ਦੇ ਬੱਚੇ ਪਾਲ ਜਾਂਦੇ ਹੁੰਦੇ।
ਹਾਂ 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 ਮੈਂ ਨਾ ਡਾਕਟਰ ਸਾਹਿਬ 11 12 13 ਮਹੀਨੇ ਦੀ ਕੱਟੀ ਆ ਇੱਥੇ, ਉਦੋਂ ਵੇਚੀ ਆਪਣੇ ਨਿਸ਼ਾਨ ਵੀਰ ਨੇ ਰਸੂਲਪੁਰ ਨਹਿਰਾ।
ਹੂੰ।
ਉਹ ਝੋਲੀ ਐ ਸੀ ਵੀ ਜਿਵੇਂ ਲੱਥੀ ਹੁੰਦੀ ਹੈ, ਕੋਈ ਵੇਖ ਕੇ ਕਹਿ ਸਕਦਾ ਵੀ ਇਹ ਜਾਂ ਤਾਂ ਮਨ ਨਿੱਤਰ ਆਈ ਵੀ 3-4 ਮਹੀਨੇ ਦੀ ਗੱਭਣ ਚੈੱਕ ਪਾਸ ਆ, ਐ ਗੱਦੀ ਝੋਲੀਆਂ ਪੱਟੀ ਉਹਨੇ ਥੱਲੇ ਐ।
<laughs>
ਲਓ ਵੀ ਇਹ ਬਾਕੀ ਇਹ ਐਨੀਮਲ ਆ, ਜਾਨਵਰਾਂ ਇਹਨਾਂ ਵਿੱਚ ਆਪਦਾ ਮੇਰੇ ਭਰਾਵੋ ਵਕਾਰ ਵਿਹਾਰ ਨਾ ਖਰਾਬ ਕਰੋ, ਕਿਉਂਕਿ ਬਹੁਤ ਭੈਣ ਭਰਾਵਾਂ ਨੇ ਤੁਸੀਂ ਪਸ਼ੂ ਇੱਕ ਦੂਜੇ ਤੋਂ ਖਰੀਦਣੇ ਆ, ਕੱਲ ਨੂੰ ਇੱਕ ਦੂਜੇ ਦੇ ਮੂੰਹ ਮੱਥੇ ਲੱਗਣਾ ਆ।
ਚਲੋ ਜੇ ਆਪਦੇ ਚੈਨਲ ਬਣਾਏ ਆ ਤੇ ਮਾਲ ਵੇਚੋ, ਕਿਸੇ ਦਾ ਐਵੇਂ ਕਿਸੇ ਤੇ ਟਿੱਪਣੀ ਨਾ ਕਰੋ, ਉਹ ਆ ਤੇ ਇਹ ਆ, ਆਪਦਾ ਮਾਲ ਵੇਚੋ।
ਬਾਕੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਤੇ ਐਂਡਲਾ ਰਿਪਲਾਈ, ਆਪਾਂ ਰੋਜ਼ ਰਿਪਲਾਈ ਨਹੀਂ ਦੇਣਾਗਾ, ਆਪਣੇ ਚੈਨਲ ਦੀ ਖਾਸੀਅਤ ਆ।
ਹੂੰ ਹਾਂਜੀ।
ਬਾਕੀ ਮਾਲਕ ਸੁੱਖ ਰੱਖੇ, ਬਾਬਾ ਬੁੱਢਾ ਸਾਹਿਬ ਜੀ ਦਾ ਓੜਾ ਆਸਰਾ ਲੈ ਕੇ ਆਪਾਂ ਚੱਲੇ ਆ ਸ਼ੁਰੂ ਤੋਂ, ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਆਪਾਂ ਰਿਪਲਾਈ ਨਹੀਂ ਦੁਬਾਰਾ ਦੇਣਾ ਕਿਸੇ ਵੀ ਵੱਡੇ ਸੱਜਣ ਦਾ ਚਾਹੇ ਛੋਟੇ ਮੇਰੇ ਭਰਾ ਦਾ। ਮਤਲਬ ਇਹ ਆ ਵੀ ਆਪਦੀ ਨਰਕ ਪਰਖ ਕਰਕੇ ਜਦੋਂ ਤੁਸੀਂ ਲੈ ਗਏ ਹੋ ਕਿੱਲੇ ਤੋਂ, ਮਹੀਨਾ ਡੇਢ ਖੜ ਗਈ ਹੈ, ਦੋ ਖੜ ਗਈ ਹੈ, ਵੱਧ ਲੈ ਗਈ ਆ, ਜਰਾਦ ਬੜੀ ਵੱਡੀ ਸ਼ੈ ਆ। ਤੇ ਇਹ ਵਿੱਚ ਆਪਾਂ ਕੋਈ ਇੱਕ ਆਹ ਮਸਲਾ ਨਾ ਰੱਖੀਏ ਵੀ ਆਪਾਂ ਕੋਈ ਚਲੋ ਚੈਨਲ ਨੂੰ ਸਕਸੈਸ ਕਰਨਾ, ਸਫਲ ਕਰਨਾ, ਉਹ ਮੇਰਾ ਭਰਾ ਵਧੀਆ ਚੰਗੀ ਕੰਮ ਕਰਕੇ ਸਕਸੈਸ ਕਰੋ, ਸਫਲ ਕਰੋ। ਕਦੀ ਵੀ ਖਿੱਚੋ ਧੂਈ ਕਰਕੇ ਲੱਤਾਂ ਇੱਕ ਦੂਜੇ ਦੀਆਂ ਫੜ ਕੇ ਲੱਤਾਂ ਖਿੱਚ ਕੇ ਅੱਗੇ ਆਉਣਾ, ਉਹ ਕਾਹਦਾ ਆਉਣਾ, ਠੀਕ ਹੈ ਜੀ। ਬਾਕੀ ਮੇਰਾ ਭਰਾ ਮਿਹਨਤ ਤੁਸੀਂ ਵੀ ਕਰਦੇ ਹੋ, ਭਾਊ ਅਨੋਖ ਸਿੰਘ ਹੋਣੀ ਵੀ ਚੰਗੇ ਕੰਮ ਕਰਦੇ ਆ, ਵਧੀਆ ਚੰਗਾ ਮਾਲ ਲਿਆਉਂਦੇ ਆ, ਸਾਫ ਸੁਥਰਾ ਪਸ਼ੂ ਲਿਆ ਕੇ ਉਹਨਾਂ ਨੇ ਪਹਿਲਾਂ ਵੀ ਬੜਾ ਵੇਚਿਆ। ਆਪਾਂ ਉਹਨਾਂ ਤੋਂ ਹੋਰ ਵੀ ਉਮੀਦ ਕਰਦੇ ਵੀ ਚੰਗਾ ਸੁਥਰਾ ਲਿਆ ਕੇ ਪਸ਼ੂ ਵੇਚਣ। ਪਰ ਜਿਹੜਾ ਕੋਈ ਪਸ਼ੂ ਵੱਧ ਦਿਨ ਲੈ ਜਾਣੇ, ਲੇਟ ਕਸੇੜ ਸੂਣਾ, ਕੋਈ ਮਹੀਨੇ ਖੰਡ ਦਾ ਗੈਪ ਆ ਜਾਣਾ, ਬਾਕੀ ਉਹਨਾਂ ਦੀ ਆਪਦੀ ਪਰਖ ਆ, ਚੋ ਕੇ ਉਹਨਾਂ ਨੂੰ ਲਿਆਉਣਾ ਕਿ ਉਹਨਾਂ ਤਿੱਪ ਕੇ ਲਿਆਉਣਾ ਕਿ ਉਹਨਾਂ ਨੇ ਆਨਲਾਈਨ ਮੰਗਾਉਣੀ ਆ, ਉਹ ਗਾਂ ਉਹਨਾਂ ਦੇ ਕਿੱਲੇ ਤੋਂ ਗਾਂਹ ਕਿਸੇ ਨੂੰ ਮਾੜਾ ਪੈ ਗਿਆ, ਉਹ ਕੱਲ ਨੂੰ ਗਾਂਹ ਵੀਡੀਓ ਪਾਉਂਦੇ ਫਿਰਨ ਉਹਨਾਂ ਦੇ ਕਿੱਲੇ ਦੀ, ਤੇ ਉਹ ਮਾੜੀ ਗੱਲ ਆ ਮੇਰੇ ਭਰਾਵੋ।
ਹੂੰ
ਇੱਥੇ ਆਣ ਕੇ ਤਸੱਲੀਆਂ ਕਰਕੇ ਮਾਲ ਲੈ ਕੇ ਜਾਓ, ਕੱਲ ਨੂੰ ਤੁਹਾਨੂੰ ਗੁੰਜਾਇਸ਼ ਨਾ ਰਵੇ ਵੀ ਕਿਸੇ ਨੂੰ ਮੰਦਾ ਚੰਗਾ ਬੋਲਣਾ, ਕੋਈ ਟਿੱਪਣੀ ਕਰਨੀ ਆ, ਕੋਈ ਕਮਿਟਮੈਂਟ ਕਰਨੀ ਆ।
ਇਹ ਗੱਲਾਂ ਜ਼ਰੂਰ ਨੋਟ ਕਰ ਲਿਓ। ਵਪਾਰ ਲੈਣ ਦਾ ਕੰਮ ਆ, ਗੇਟੋਂ ਬਾਹਰ ਤੁਹਾਡਾ ਪਸ਼ੂ ਆ, ਗੇਟੋਂ ਅੰਦਰ ਇਹਨਾਂ ਦਾ। ਇਹ ਦੋ ਟਾਈਮ ਚਵਾਉਂਦੇ ਨਹੀਂ ਕਿ ਤਿੰਨ ਟਾਈਮ ਨਹੀਂ ਚਵਾਉਂਦੇ ਕਿ ਫੋਨ ਕਰ ਸਕਦੇ ਹੋ ਦਾਸ ਨੂੰ। ਆਪਾਂ ਤੁਹਾਡੀ ਹਜ਼ੂਰੀ 'ਚ ਬੈਠੇ ਆ, ਤੁਹਾਡੀ ਗੱਲ ਸੁਣਾਂਗੇ, ਅਗਲੇ ਨੂੰ ਭਰਾਵਾਂ ਨੂੰ ਝਿੜਕ ਵੀ ਮਾਰਾਂਗੇ ਵੀ ਭਾਈ ਜੇ ਚਵਾ ਸਕਦੇ ਹੋ ਤੇ ਆਪਣੇ ਤੋਂ ਵੀਡੀਓ ਬਣਾਇਆ ਕਰੋ, ਜੇ ਨਹੀਂ ਚਵਾਉਣਾ ਹੁੰਦਾ ਫਿਰ ਭਾਈ।
ਸੰਧੂ ਸਾਹਿਬ, ਆਪਣੇ ਤੋਂ ਇਹ ਨੌਬਤ ਨਹੀਂ ਆਈ, ਮੰਨ ਲਾ ਜੇ ਆਪਾਂ ਸਾਈ ਪਵਾ ਕੇ ਕਿਸੇ ਨੂੰ ਡੰਗਰ ਨਹੀਂ ਦੇ, ਜਿੰਨੇ ਸਾਈ ਪਾਤੀ ਉਹਦਾ, ਜੇ ਅਗਲਾ ਨਾ ਖੜੇ ਫੇਰ ਆਖੀਦਾ ਵੀ।
ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ।
ਬਾਕੀ ਸੰਧੂ ਸਾਹਿਬ, ਚਲੋ ਵੀਡੀਓ ਲੰਮੀ ਹੁੰਦੀ ਆ, ਮੈਂ ਇੱਕ ਨਿੱਕੀ ਜਿਹੀ ਬੇਨਤੀ ਕਰਨੀ ਆ।
ਹਾਂ ਹਾਂ
ਹਾਂ।
ਗੱਲ ਇਹ ਆ ਵੀ ਜਦੋਂ ਤੇ ਆਪਾਂ ਪਹੂ ਖੜਦੇ ਆ, ਚੰਗਾ ਆਉਂਦਾ ਤੇ ਕਦੀ ਆਪਾਂ ਚੰਗਾ ਆਖਿਆ ਨਹੀਂ। ਜੇ ਆਪਾਂ ਨੂੰ ਮਾੜਾ ਪੈ ਗਿਆ ਤੇ ਫਿਰ ਆਪਾਂ ਆਖਣਾ ਵਾ ਮਾੜਾ ਵਾ।
ਹੂੰ
ਚੰਗਾ ਮਾੜਾ ਤੇ ਪਹੂ ਵਪਾਰੀ ਨੂੰ ਪੈਂਦਾ ਹੀ ਰਹਿੰਦਾ ਵਾ।
ਹੂੰ
ਜੇ ਕੋਈ ਆਖੇ ਮੈਂ ਦੁੱਧ ਦੇਣਾ, ਦੁੱਧ ਦੀ ਗਰੰਟੀ ਕੋਈ ਨਹੀਂ ਗੀ।
ਹੂੰ
ਇਹ ਗੱਲ ਆਪਾਂ ਵਾਅਦੇ ਨਾਲ ਨਹੀਂ, ਆਪਾਂ ਮਾੜਾ ਨਹੀਂ ਕਿਸੇ ਭੈਣ ਭਰਾ ਨੂੰ ਵੀ ਆਂਦੇ।
ਬਿਲਕੁਲ
ਕਈ ਆਖਣਗੇ 12 ਕਿਲੋ ਲੀਟਰ ਮਰਾਵਾਂਗੇ। ਇਹ ਮੈਂ ਗੱਲ ਵਾਅਦੇ ਨਾਲ ਆਣਾ, ਜੇ ਕੋਈ 12 ਕਿਲੋ ਲੀਟਰ ਮਰਾਵੇ, ਦੁੱਧ ਦਾ ਝੂਠ ਨਿਕਲਦਾ ਸਾਰਿਆਂ। ਚਲੋ ਆਪਾਂ ਮਾੜੀ ਚੰਗੀ ਨਹੀਂ ਆਖਣੀ, ਸਾਰੇ ਭਰਾ ਵਾ, ਦੁੱਧ ਦਾ ਝੂਠ ਮਾਰਦੇ ਆ, ਪਰ ਜਿੰਨੀ ਗੱਲ ਓਨੀ ਬਣਦੀ ਸਰਦੀ ਜਿਹੜੀ ਓਨੀ ਗੱਲ ਕਰੀਏ। ਫਾਲਤੂ ਗੱਲਾਂ ਦਾ ਤੇ ਫਾਇਦਾ ਕੋਈ ਨਹੀਂ ਸੰਧੂ ਸਾਹਿਬ, ਨਾ ਆਪਾਂ ਕਰਨੀਆਂ।
ਬਿਲਕੁਲ। ਨਹੀਂ ਦੇਖੋ ਪ੍ਰਤਾਪ ਸਿੰਘ, ਜਿੰਨੀ ਆਪਾਂ ਇੱਕ ਦੂਜੇ ਦੇ ਲੱਤਾਂ ਖਿੱਚਣ ਬਹਿ ਜਾਈਏ ਨਾ ਤੇ
ਹਾਂ
ਹੂੰ
ਹਾਂਜੀ
ਇਹ ਵਿਧਾਨ ਵਧੀ ਜਾਣਾ, ਘਟਣਾ ਨਹੀਂ ਹੁੰਦਾਗਾ। ਇਹ ਕੰਮ ਨੂੰ ਬਿਲਕੁਲ ਜਿਹੜਾ ਆਪਦੀ ਸਮਝ ਨਾਲ ਨਾ ਇਹਨੂੰ ਸੁਲਝਾਉਣਾ ਚਾਹੀਦਾ।
ਹੂੰ
ਹਾਂਜੀ ਹਾਂਜੀ
ਵਪਾਰ ਕਰੋ, ਕੋਈ ਨਹੀਂ ਯਾਰ, ਉਹ ਵੀ ਵਪਾਰੀ ਭਰਾ, ਤੁਸੀਂ ਵਪਾਰੀ ਭਰਾ ਜੇ, ਸੁਥਰਾ ਕੰਮ ਕਰੋ, ਇੱਕ ਦੂਜੇ ਨੂੰ ਕੰਮ ਕਰਕੇ ਵਿਖਾਓ। ਇਹ ਵਿਖਾਓ ਵੀ ਮੈਂ ਅੱਜ 5-7 ਵੇਚੀਆਂ ਚੰਗੀਆਂ ਮੱਝਾਂ ਤੇ ਮੈਨੂੰ ਲਾਂਭਾ ਨਹੀਂ ਆਇਆਗਾ ਭਾਈ, ਮੇਰੀਆਂ
ਹੂੰ।
ਬਿਲਕੁਲ ਬਿਲਕੁਲ।
ਚੰਗੀਆਂ ਗਈਆਂ ਨੇ ਆਪਦੇ ਘਰੋਂ।
ਸਾਰੀਆਂ ਸੰਧੂ ਸਾਹਿਬ ਕਿਤੇ ਲਾਂਭੇ ਵਾਲੀਆਂ ਥੋੜੀ, ਕਿਤੇ ਇੱਕ ਅੱਧੀ ਪੈ ਗਈ ਹੋਊਗੀ ਮਾੜੀ, ਕੱਚਾ ਕੋਈ 10-20 ਦਿਨ ਉਧਰ ਉਧਰ ਹੀ ਡੰਗਰ ਹੋ ਸਕਦਾ, ਉਹਦੀ ਗਾਰੰਟੀ ਨਹੀਂ ਦੇ ਸਕਦੇ।
ਹਾਂ ਹਾਂ ਬਾਕੀ
ਹੁਣ ਆਪਾਂ ਅਲਟਰਾਸਾਊਂਡ ਕਰਾਉਣੇ ਆ, ਪਤਾ ਤੇ ਉਹਨਾਂ ਦਾ ਨਹੀਂ ਲੱਗਦਾ, ਕਈ ਵਾਰ ਵਿੱਚ ਵੀ ਟਾਈਮ ਗਲਤ ਫਲਤ ਆ ਜਾਂਦਾ ਸੰਧੂ ਸਾਹਿਬ।
ਆ ਜਾਂਦਾ ਤਾਂ ਮਹੀਨੇ ਮਹੀਨੇ ਖੰਡ ਦਾ ਅੱਗਾ ਪਿੱਛੇ ਉੱਥੇ ਵੀ ਹੋ ਜਾਂਦਾ।
ਹਾਂ ਹਾਂਜੀ ਹਾਂਜੀ।
ਬਾਕੀ ਇਹ ਮੇਰੇ ਭਰਾਵੋ ਗੱਲਬਾਤ ਆ, ਬੜੇ ਭਰਾਵਾਂ ਦੇ ਮੈਨੂੰ ਫੋਨ ਕਾਲ ਆਉਂਦੇ ਆ, ਵੀਰੇ ਮਤਲਬ ਅਸੀਂ 4-5 ਵਹਿੜਾਂ ਤੁਹਾਡੇ ਚੈਨਲ ਤੋਂ ਖਰੀਦੀਆਂ, 5 ਵਹਿੜਾਂ ਬਹੁਤ ਚੰਗੀਆਂ ਨਿਕਲੀਆਂ, ਦੁੱਧ ਵੀ ਬਹੁਤ ਜਿੰਨਾ ਦੱਸਿਆ ਸੀ ਅਸੀਂ ਵੱਧ ਹੀ ਚੋਣ ਡਏ ਆ ਚੰਗੀ ਸੇਵਾ ਕਰਕੇ। ਪਰ ਇੱਕ ਜਿਹੜੀ ਵਹਿੜ ਤੁਹਾਡੇ ਤੋਂ ਕੱਲ ਪਰਸੋਂ ਖਰੀਦੀ ਆ, ਉਹ ਕਿਤੇ ਨਾ ਕਿਤੇ ਕੋਈ ਅੰਦਰ ਮਾੜਾ ਮੋੜ ਕਤਰਾ ਰਹਿ ਗਿਆ ਜੇਰ ਦਾ, ਉਹਦੇ ਕਰਕੇ ਵਿੱਚੋਂ ਦੁੱਧ ਤੋਂ ਸਮੈਲ ਆਈ ਜਾਂਦੀ ਹੈ ਜਾਂ ਮਾੜਾ ਮੋੜ ਮੁਸ਼ਕ ਮਾਰਦੀ ਹੈ, ਜੇਰ ਚਰਬੀ ਮਾਰੀ ਜਾਂਦਾ ਪਸ਼ੂ। ਵੀਰੋ ਇੰਨੇ ਪਸ਼ੂ ਖਰੀਦਣੇ ਆ, ਇੰਨੇ ਪਸ਼ੂਆਂ ਦੇ ਵਿੱਚੋਂ ਜੇਕਰ ਤੁਸੀਂ ਘਰੇ ਬੈਠੇ ਬੜੇ ਚੀਜ਼ ਮੰਗਾਉਣ ਡਏ ਆ, ਸਾਰੀਆਂ ਤੁਹਾਨੂੰ ਚੰਗੀਆਂ ਵੀ ਨਹੀਂ ਮਿਲਣੀਆਂ ਗੀਆਂ, ਹੌਲਾ ਪਸ਼ੂ ਵੀ ਆ ਸਕਦਾ, ਕਈ ਵਾਰ ਜੇਰ ਪ੍ਰੋਪਰ ਪਾ ਵੀ ਜਾਂਦੀਆਂ ਵਹਿੜਾਂ ਗਾਵਾਂ ਮੱਝਾਂ, ਤੇ ਫਿਰ ਵੀ ਡਾਕਟਰ ਸਾਹਿਬ ਵੱਡੀ ਮੁਸ਼ਕਲ ਆ ਜਾਂਦੀ ਹੈ ਜਦੋਂ ਕਿਤੇ ਨਾ ਕਿਤੇ ਅੰਦਰ ਪਾਣੀ ਕਤਰਾ ਕਚਰਾ ਕਦੋਂ ਰਹਿ ਜੇ, ਲੜ ਵੀ ਪੂਰਾ ਡਿੱਗ ਪੈਂਦਾ।
ਹਾਂਜੀ।
ਤੁਸੀਂ ਡਾਕਟਰ ਜੇ ਤੁਹਾਡਾ ਵੈਟਰਨਰੀ ਕੀਤਾ, ਤੁਸੀਂ ਵੀ ਬੜਾ ਕੁਝ ਫੇਸ ਕਰਦੇ, ਕਈ ਵਾਰ ਪ੍ਰੋਪਰ ਜੇਰਾਂ ਵੀ ਪਈਆਂ ਹੁੰਦੀਆਂ,
ਨਹੀਂ, ਜੇ ਸਾਹਮਣੇ ਪ੍ਰੋਪਰ ਪੈ ਜਾਏ ਫਿਰ ਵੀ ਰਹਿ ਜਾਂਦੀ।
ਰਹਿ ਜਾਂਦਾ।
ਕਈ ਯਾਰ ਹੋਇਆ, ਬਹੁਤ ਵਾਰ ਹੋਇਆ, ਇੱਕ ਵਾਰ ਨਹੀਂ ਹੋਇਆ।
ਬਿਲਕੁਲ ਜੀ ਬਿਲਕੁਲ, ਕਿਸੇ ਦਾ ਦੋਸ਼ ਥੋੜੀ ਇੱਥੇ।
ਹਾਂਜੀ, ਰਹਿੰਦਾ ਰਹਿੰਦਾ। ਨਹੀਂ, ਇਹਦੇ ਜਾਨੀ ਕਿ ਇਹਦਾ ਦੋਸ਼ ਹੈਗਾ। ਇਹ ਤਾਂ ਸਾਹਮਣੇ ਘਰ ਵਾਲੇ ਦੇ ਜੇਰ ਪਈ ਹੁੰਦੀ ਤੇ ਬਾਅਦ ਚ ਫੇਰ ਉਹ ਕਹਿੰਦੇ ਸਾਡੇ ਸਾਹਮਣੇ ਪਈ ਆ, ਤੇ ਮੁੜ ਕੇ ਫੇਰ ਬਾਅਦ ਚ ਚਰਬੀ ਆਉਂਦੀ।
ਹਾਂ ਬਿਲਕੁਲ। ਬਾਕੀ ਕਿਸੇ ਨਾਲ ਕੋਈ ਕਿਸੇ ਦਾ ਵੱਟ ਬੰਨਾ ਸਾਂਝਾ ਨਹੀਂਗਾ। ਭਾਊ ਨੋਕ ਸਿੰਘ ਉਹਨਾਂ ਦਾ ਢੋਟੀਆਂ ਪਿੰਡ, ਇਹ ਚੰਬਲ ਬੈਠੇ ਆ, ਵੱਟ ਬੰਨੇ ਵਾਲਾ ਵੀ ਬੰਦਾ 100 ਸਲੀਕਾ ਰੱਖਦਾ, ਉਹ ਵੀ ਵੱਡੇ ਬਜ਼ੁਰਗ ਨੇ ਸਾਡੇ, ਚੰਗੀ ਵਧੀਆ ਮਿਹਨਤ ਕਰਦੇ ਆ, ਇਸ ਉਮਰ ਦੇ ਵਿੱਚ ਮਿਹਨਤ ਕਰਦੇ ਆ, ਚੰਗੀ ਮਿਹਨਤ ਕਰਕੇ ਅੱਗੇ ਆਉਣ, ਵਧੀਆ ਚੈਨਲ ਮਾਲਕ ਉਹਨਾਂ ਦਾ ਸੁੱਖ, ਵਧੀਆ ਚੰਗੀ ਆਸ ਕਰਦੇ ਵੀ ਚੰਗਾ ਚੈਨਲ ਉਹਨਾਂ ਦਾ ਚੱਲੇ, ਠੀਕ ਆ ਜੀ। ਪਰ ਲੱਤਾਂ ਖਿੱਚ ਕੇ ਆਪਾਂ ਕਿਸ ਨੂੰ ਆਖੀਏ ਵੀ ਉਹਦੀ ਭੰਡੀ ਪ੍ਰਚਾਰ ਕਰ ਦਈਏ, ਸਾਰੇ ਵਪਾਰੀ ਭਰਾ ਨੇ, ਠੀਕ ਆ ਜੀ।
ਕੋਈ ਸੂਝ ਬੂਝ ਨਾਲ ਚਲੋ ਕਿਸੇ ਤੋਂ ਵਾਪਸ ਕਰਾ ਦਈਦਾ, ਕਿਸੇ ਨੂੰ 2-4 ਹਜ਼ਾਰ ਰੁਪਇਆ ਵਾਪਸ ਦਵਾ ਦਈਦਾ, ਉਹ ਵਿੱਚ 19 ਕੀ ਕਰਨਾ ਪੈ ਸਕਦਾ, ਆਪਾਂ ਨੂੰ ਵੀ ਕੰਮ ਕਰ ਦਈਦਾ ਤੇ ਕਿਸੇ ਭਰਾ ਨੂੰ ਗਾਹਕ ਨੂੰ ਖੁਸ਼ ਰੱਖੀਏ, ਨਾਰਾਜ਼ ਨਾ ਕਰੀਏ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਜ਼ਿਆਦਾ ਬੋਲਿਆ ਮਾਫ ਕੀਤਾ ਜਾਵੇ, ਠੀਕ ਆ ਜੀ। ਸੱਚਾਈ ਦੱਸ ਕੇ ਦਿਓ, 19 21 ਦਾ ਫਰਕ ਚੱਲ ਜਾਂਦਾ, 19 31 ਦਾ ਗੈਪ ਨਾ ਕਰੀਏ। ਧੰਨਵਾਦ, ਜ਼ਿਆਦੀਆਂ ਗੱਲਾਂ ਨਹੀਂ ਕਰਦੇ, ਹੋਰ ਆਪਾਂ ਕਰਦੇ ਹਾਂ ਸ਼ੁਰੂਆਤ ਨਾਲ ਦੀ ਨਾਲ। ਜੱਸ ਸ਼ੁਰੂਆਤ ਕਰ ਲਈਏ, ਝੋਟੀਆਂ ਕੱਟੀਆਂ ਦਿਖਾ ਦਿਓ ਭਰਾ।
ਹਾਂਜੀ,
ਪਹਿਲੇ ਨੰਬਰ ਤੋਂ ਪ੍ਰਤਾਪ ਇਹਦੇ ਤੋਂ ਸ਼ੁਰੂ ਹੋ ਜਾ ਵੀਰ।
ਇਹ ਸੰਧੂ ਸਾਹਿਬ ਦੰਦਾ ਜੀ ਅਜੇ ਮਤਲਬ 6-6 ਦੰਦ ਆ,
ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਆ ਜੀ।
ਪਹਿਲਣਾ ਪਹਿਲਣਾ। ਹਾਂਜੀ,
ਲਓ ਵੀ ਪਹਿਲਣ ਝੋਟੀ ਆ, ਮੂੰਹ ਦੰਦੀ ਛਿੱਗੀ ਆ, ਤੇ ਕਿਵੇਂ ਥੱਲੇ ਵੇਰਵਾ ਬਣੀ ਸੋਰੀ ਆ, ਕਿੰਨੇ ਇਹ ਸੂਈ ਤਾਜੀ ਆ, ਮਗਰ ਕੱਟੀ ਆ, ਤਾਜੀ ਸੂਈ ਆ, ਬਾਕੀ ਮੂੰਹੋਂ ਦੰਦੀ ਛਿੱਗੀ ਆ, 6 ਦੰਦ ਕੱਟੀ ਆ।
ਇਧਰ ਦੇਖੋ। ਨਾ ਨਾ, ਸੂਈ ਤਾਜੀ ਆਵੇ, ਕੱਟੀ ਕੱਟੀ ਮਗਰ। ਹਾਂਜੀ ਹਾਂਜੀ, 6 ਦੇ ਹਾਂ ਦੁੱਧ ਇਹ ਅੱਜ ਚੌਥਾ ਦਿਨ ਜੋ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਹੀ ਠੀਕ ਹੈ ਸੰਧੂ ਸਾਹਿਬ।
ਚੌਥਾ ਦਿਨ ਹੈ। ਬਾਕੀ ਮੂੰਹ ਫੜ ਕੇ
ਹਾਂ,
ਲਓ
ਆਹ
ਪੋਲੀਆਂ ਬੜੀ।
ਜੀ,
ਵੇਖੋ ਜੀ, ਵਿਖਾ ਦਿਓ ਮੂੰਹ ਮਾੜਾ ਚੈੱਕ ਕਰਾ ਦਿਓ।
ਹਾਂ
ਆਹ ਦੇਖੋ ਜੀ, ਆਹ ਕਰੋ ਚੈੱਕ, ਦੋ ਤੇ ਚੌਕ 6 ਦੇ ਬਰਾਬਰ ਕਰ ਗਈ ਆ, ਕੰਨੀਆਂ ਜੇ ਤਕਰੀਬਨ ਮਾੜੀਆਂ ਮਾੜੀਆਂ ਚੱਕੀਆਂ ਮੁੱਢੋਂ।
ਆ ਮਾੜੀਆਂ ਮਾੜੀਆਂ ਮਾੜੀਆਂ,
ਬਾਕੀ ਕੱਟੀ ਪ੍ਰਤਾਪ ਤੋੜ ਕੇ ਦਿਖਾਣ ਲੰਮੀਆਂ ਨੂੰ।
ਲੰਮੀ ਲੰਮੀ ਬੜੀ ਆ।
ਅੱਜ ਜੈਸੇ ਦੇ ਥੱਲੇ ਦੁੱਧ ਦੀ ਸਥਿਤੀ ਕੀ ਆ?
ਇਹ ਟਾਈਮ ਬੋਲਾ ਹੋਊਗਾ, ਕੋਈ ਕੱਚਾ ਦੁੱਧ ਲਾ ਲੇ, ਕੋਈ ਬੋਲਾ ਚੌਵਾਂ ਦਿਨਾਂ ਦੀ ਆ।
ਹਾਂਜੀ, ਹਾਂ, 8 8.5 ਕਿਲੋ ਦੋਸਤੋ ਅੱਜ 4 ਦਿਨਾਂ ਦੀ ਸੂਈ ਦੇ ਥੱਲੇ ਬੋਲਾ ਮੰਨ ਲਿਓ, ਠੀਕ ਆ ਜੀ।
8 ਕਿਲੋ ਜੇ, 8.5 ਜੇ, 8 8.5।
ਉੱਤੋਂ ਸਿੰਗਲ ਹੱਡੀ ਆ, ਜੈਡ ਬਲੈਕ ਆ, ਮਤਲਬ ਮੱਛੇ ਤੋਂ ਸੌਰੀ ਮੱਥੇ ਤੋਂ ਲੈ ਕੇ ਤੇ ਪੂੰਛ ਦੇ ਬਿਲਕੁਲ ਐਂਡ ਟੌਪ ਤੱਕ ਵੇਖੋ, ਇੱਕ ਵੀ ਵਾਲ ਨਹੀਂ ਜੇ ਚਿੱਟਾ ਵਿੱਚ।
ਮੈਂ ਨਾ ਇਹ ਨਹੀਂ ਸੰਧੂ ਸਾਹਿਬ ਰੰਗ ਕੀਤਾ ਲੱਥ ਜੂਗਾ, ਜੇ ਰੰਗ ਨਹੀਂ ਕੀਤਾ ਲੱਥ ਜੇ ਨਾ ਝੋਟੀ ਫਰੀ ਦੇ ਦਾਂਗੇ।
ਹਾਂ ਠੀਕ ਹੈ ਜੀ।
ਕੇਵਲ ਬਹੁਤੇ ਕੰਮ ਇਦਾਂ ਹੀ ਆਉਂਦੇ ਆ। ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਆਰਡਰ ਕੁਆਲਿਟੀ ਚੈੱਕ ਕਰੋ, ਪਲੂਣ ਪਹਿਲਾ ਸੂਆ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। 8 8.5 ਕਿਲੋ ਤੋਂ ਸਟਾਰਟਿੰਗ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਮਗਰ ਵੀ ਇਹਦੇ ਕੱਟੀ ਆ ਕਰਮ ਵਾਲੀ ਦੇ।
ਉਹ ਛਟਾ ਹੋਵੇ, ਥਣ ਵੱਧ ਘੱਟ ਹੋਵੇ, ਉਹ ਆਪਣੀ ਫੁੱਲ ਗਰੰਟੀ, ਦੁੱਧ ਗਾੜੀ ਪਾਏ ਦਾ।
ਆ ਠੀਕ ਆ ਜੀ, ਠੀਕ ਆ। ਬਾਕੀ ਲੇਵੇ ਦੀ ਹਵਾਨੇ ਦੀ ਸਾਫ ਸੁਥਰੀ ਹੈ ਨਾ।
ਹਾਂ ਹਾਂਜੀ, ਤੇ ਕੱਟੀ ਵੀ ਮਾੜੀ ਠਾਈ ਪ੍ਰਤਾਪ ਮਾੜੀ।
ਆ ਵਿਖਾ ਦਿਓ ਪੁੱਤ। ਆ ਲੈ,
ਹਾਂ, ਕੱਟੀ ਵੀ ਇਹ ਸੰਧੂ ਸਾਹਿਬ ਇਹ ਤੇ ਹੀ ਆ।
ਆ ਦੇਖੋ, ਵੇਖੋ,
ਇਧਰ ਦੇਖੋ,
ਸੋ ਲੇਵੇ ਦੀ ਸਾਫ ਸੁਥਰੀ ਆ ਕਰਮ ਵਾਲੀ, ਠੀਕ ਆ ਜੀ।
ਕੱਟੀ ਉਧਰ ਖੜਾ,
ਇਹ ਕੱਟੀ ਆ ਮਗਰ, ਆ ਮਗਰ ਕੱਟੀ ਆ ਗਈ ਜੀ,
ਆਪ ਵੀ ਕੱਟੀ ਤੇ ਮਗਰ ਵੀ ਕੱਟੀ ਸੰਧੂ ਸਾਹਿਬ।
ਇਧਰ ਜੈਡ ਬਲੈਕ, ਜੈਡ ਬਲੈਕ।
ਜੈਡ ਬਲੈਕ ਹੀ ਕੱਟੀ ਵੀ। ਲਓ ਜੀ, ਬਹੁਤ ਸੋਹਣੀ ਜੋੜੀ ਆ।
ਹਾਂ
ਆ ਵੇਖੋ ਜੀ, ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ। ਤੇ ਇਹ ਝੋਟੀ ਜੱਸ ਮੁੱਲ ਡਿਮਾਂਡ ਕੀ ਕਰਤੀ ਹੈ ਜੀ?
ਹਾਂਜੀ, ਮੁੱਲ ਭਾਵੇਂ ਲੱਖ ਕਰ ਲਈਏ, 95 ਚ ਮਾਨਤਾਨ ਕਰਦਾ।
ਹਾਂਜੀ, 95,000 ਚੋਂ ਜਾਇਜ਼ ਕਰਕੇ ਦਈਏ
ਹਾਂਜੀ,
90 ਦੀ ਸੰਧੂ ਸਾਹਿਬ ਦੇ ਦਈਏ, 90 ਦੀ ਤੇ 500 ਰੁਪਇਆ ਛੋੜ।
ਹੈ 90, 500 ਰੁਪਇਆ ਛੋਟ ਆ।
ਹਾਂ,
ਕੱਦ ਕਾਠ ਵੇਖੋ, ਹਾਂ
ਲਓ ਬਈ, ਠੀਕ ਆ ਜੀ, ਤੇ ਬਿਲਕੁਲ 500 ਰੁਪਇਆ ਘੱਟ 90 ਦੀ, ਠੀਕ ਆ ਜੀ। 500 ਰੁਪਇਆ ਛੋਟ ਹੀ ਕਰਤੀ ਆ 90,000 ਚੋਂ। ਕੱਟੀ ਤੁਹਾਡੇ ਸਾਹਮਣੇ, ਬਾਕੀ ਮੇਰਾ ਭਰਾ ਸਾਰੇ ਬੰਨਿਓ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ, ਕੱਦ ਵੱਡਾ ਹੈ ਕੱਟੀ ਦਾ, ਕੋਈ ਛੋਟਾ ਕੱਦ ਨਹੀਂਗਾ। ਆਹ ਲਓ ਜੀ, ਵੇਖੋ, ਆਹ ਦੇਖੋ, ਠੀਕ ਆ।
ਵੱਡਾ ਵੱਡਾ ਸੰਧੂ ਸਾਹਿਬ, ਐ ਪੋਲੀ ਰੂ ਵਰਗੀ।
ਹਾਂ, ਆਹ ਦੇਖੋ, ਸੋਹਣਾ ਥਣ ਆ, ਗੈਪ ਸਪੇਸ ਚੰਗੀ ਆ। ਅੱਗੇ ਨੈਕਸਟ, ਠੀਕ ਆ, ਅੱਗੇ ਨੈਕਸਟ ਆਪਾਂ ਦਿਖਾਉਣੇ ਅਗਲੀ ਸੈਕਿੰਡ ਨੰਬਰ ਤੇ ਝੋਟੀ, 6 ਦੰਦ ਇਹ ਵੀ ਝੋਟੀ ਆ, ਬਿਲਕੁਲ ਉਹ ਪਿੱਠ ਪੁੜੇ ਦੀ ਸਾਈਡ ਤੋਂ ਵੀ ਬਹੁਤ ਕਮਾਲ ਦੀ ਆ, ਠੀਕ ਆ ਜੀ।
ਹਾਂ, ਆ ਕੱਟੀ ਆ ਉੱਥੇ ਕਰਦੇ। ਇਹ ਵੀ 6 ਦੰਦ ਆ। ਆ ਹਾਂਜੀ,
ਤੇ ਬਾਕੀ ਇਹਦੇ ਮਗਰ ਕੀ ਬੱਚਾ?
ਇਹਦੇ ਮੈਂ ਕੱਟਾ ਆਵੇ,
ਮਗਰ ਕੱਟਾ ਮੇਲ ਕਾਫ ਆ। ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੀ ਨੂੰ?
ਇਹ ਵੀ ਚੌਥਾ ਦਿਨ।
ਚੌਥਾ ਹੀ ਦਿਨ ਆ।
ਹਾਂ, ਇਹਦੇ ਥੱਲੇ 9 ਵਜੇ, 9:30 ਵਜੇ,
ਕਿੰਨਾ ਇਸ ਵਕਤ ਬੋਲਾ ਕੱਚਾ ਦੁੱਧ? ਲਓ ਜੀ, 9 ਜਾਂ 9.5 ਕਿਲੋ ਹੋ ਜੇ ਇਹਦੇ ਥੱਲੇ ਇਸ ਵਕਤ, ਠੀਕ ਆ ਜੀ।
1.5 ਕਿਲੋ ਗਾੜੀ ਕਾੜੋ।
ਬੋਲਾ ਕੱਚਾ ਦੁੱਧ ਮੰਨ ਲਿਓ। ਬਾਕੀ ਝੋਟੀ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਆਰਡਰ ਕੁਆਲਿਟੀ ਦਿਖਾ ਰਹੇ ਆ ਤੁਹਾਨੂੰ ਤਸੱਲੀ ਦੇ ਨਾਲ। ਆ ਕਰੋ ਚੈੱਕ।
ਉਨੀ ਗਾੜ ਉਨੀ ਪਛਾੜ, ਗਾੜ ਦੀ ਬੜੀ ਹੈ ਸੰਧੂ ਸਾਹਿਬ ਇਹ ਝੋਟੀ।
ਠੀਕ ਆ, ਠੀਕ ਆ।
ਹਾਂਜੀ।
ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। 8 8.5 ਕਿਲੋ ਹੀ ਹੈ, 9 ਕਿਲੋ।
ਨਹੀਂ, 9 ਹੋਊਗਾ ਇਹਦੇ ਥੱਲੇ ਸੰਧੂ ਸਾਹਿਬ।
ਲਓ ਜੀ, 9 ਕਿਲੋ। ਬੂਥੀ ਇਧਰੋਂ ਫੇਸ ਮਾੜਾ ਜਿਹਾ ਜਸ਼ਨ ਚੈੱਕ ਕਰਾ ਦੇ, ਮੂੰਹ ਫੇਸ ਦਿਖਾ ਦੇ, ਮੂੰਹ ਬੂਥੀ ਬਾਥੀ ਦਿਖਾ ਦੇ।
ਵਿਖਾ, ਮੂੰਹ ਪੁੱਟ ਕੇ ਵਿਖਾ।
ਆਹ ਦੇਖੋ ਜੀ, ਆਹ ਲਓ ਜੀ, ਆਹ ਕਰੋ ਚੈੱਕ।
ਪੋਲੀਆਂ ਬੜੀਆਂ ਮੂੰਹ ਦੀਆਂ ਸੰਧੂ ਸਾਹਿਬ, ਜੋ ਮਰਜ਼ੀ ਦੇਈ ਜਾਓ।
ਲੈ ਵੀ ਠੀਕ ਆ।
ਹਾਂਜੀ।
ਲਓ ਵੀ ਕਰੋ ਚੈੱਕ, ਝੋਟੀ ਇਹ ਵੀ ਬਹੁਤ ਪਿਆਰੀ ਹੈ, ਠੀਕ ਆ ਜੀ। ਸਿੰਗੀ ਸੁੰਗੀ ਚੰਗੀ ਹੈ। ਹਾਂ ਜਸ, ਓਰੀਜਨਲ ਇਹ ਵੀ ਪਹਿਲਾਂ ਹੀ ਕਿ ਪਲੂਣ ਹੀ ਹੈ ਨਾ?
ਪਹਿਲਾ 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 ਪਲੂਣ ਪਲੂਣ।
ਲਓ ਜੀ, ਪਹਿਲਾ ਸੂਆ ਇਹ ਕੱਟੀ ਤੁਹਾਨੂੰ ਝੋਟੀ ਦਿਖਾ ਰਹੇ ਆ, ਮਗਰ ਇਹਦੇ ਕੱਟਾ ਮੇਲ ਕਾਫ।
ਹਾਂ ਹਾਂਜੀ, ਮੇਲ ਕਾ।
ਬਾਕੀ ਪਿੱਛੋਂ ਬੈਕ ਸਾਈਡ ਤੋਂ ਮੇਰਾ ਸੱਜਣ ਵੀਰ ਆ ਚੈੱਕ ਕਰ ਲਓ।
ਸਾਫ ਸੂਫ ਬੜੀ ਹੈ ਸੰਧੂ ਸਾਹਿਬ, ਸਫਾਈਆਂ ਬੜੀਆਂ,
ਆਹ ਦੇਖੋ, ਆਹ ਦਿਖਾਓ, ਆਹ ਵੇਖੋ, ਵੇਖੋ ਅਰਲੀਆਂ ਵਰਗੇ ਥਣ ਆ। ਬਾਕੀ ਵੰਡ ਸਪੇਸ ਚੰਗੀ ਆ, ਬਿਲਕੁਲ ਚੰਗੀ ਝੋਟੀ ਆ, ਪਲੂਣ ਪਹਿਲਾ ਸੂਆ।
ਚੋਣ ਬੜੀ। 3 ਮਿੰਟਾਂ ਤੋਂ ਪਹਿਲਾਂ ਪਹਿਲਾਂ ਸੰਧੂ ਸਾਹਿਬ ਚੋਈ ਜਾਊ।
ਠੀਕ ਆ ਜੀ।
ਹਾਂ, ਏਡੀ ਪੋਲੀ।
ਲਓ ਜੀ, ਠੀਕ ਆ। ਬਾਕੀ ਚੰਗੀ ਆ ਕੱਟੀ, ਝੋਟੀਆਂ ਦੋਸਤੋ ਦੋਵੇਂ ਚੰਗੀਆਂ। ਜਿਹੜੀ ਸੈਕਿੰਡ ਨੰਬਰ ਤੇ ਆ ਕੱਟਾ ਮਗਰ ਤੇ ਇਹ ਬੱਚਾ ਦਿਖਾ ਦਿਓ।
ਆ ਕਟਾ। ਹਾਂਜੀ।
ਸੋ 4 ਕੁ ਦਿਨ ਦਾ ਸਮਾਂ ਹੋ ਗਿਆ, ਦੋਵੇਂ ਕਿਸੇ ਭਰਾ ਨੇ ਚਲੋ ਜੋੜੀ ਪਾਉਣੀ ਆ, ਸਿੰਗਲ ਸਿੰਗਲ ਖਰੀਦਣਾ।
ਆਵੇ ਆਵੇ, ਨਾੜੂ ਨਾ ਖਿੱਚ ਕੇ ਗਾੜੀ ਬੱਧਾ ਹੈ, ਤੋੜ ਗਈ ਓਦਾਂ।
ਠੀਕ ਹੈ, ਨਾੜੂ ਟੁੱਟ ਗਿਆ ਨਾਲੋਂ।
ਹਾਂਜੀ ਹਾਂਜੀ ਹਾਂਜੀ।
ਤੇ ਜਸ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਝੋਟੀ ਦੀ?
ਇਹਦਾ ਵੀ ਸੰਧੂ ਸਾਹਿਬ 95 ਚ ਮਾਨਤਾਨ ਕਰਾਂਗੇ।
95,000 ਚੋਂ।
ਹਾਂਜੀ
ਠੀਕ ਆ। ਇਹ ਜੱਸ
95 ਦੀ ਨਹੀਂ, ਇਹ ਵੀ ਉਹ ਇੱਕੇ ਰੱਸੇ ਲਗਾ ਦੇਣੀਆਂ ਦੋਵੇਂ।
ਆ 90 ਚੋਂ।
ਹਾਂ, 500 ਘੱਟ ਹੀ ਏ 90 ਦੀ। ਹਾਂ,
ਠੀਕ ਆ। ਜੱਸ, ਹੁਣ ਟਾਈਮ ਤਕਰੀਬਨ ਮੈਨੂੰ ਲੱਗਦਾ ਵੀ 2 ਵਜੇ, 1:30 2 ਵਜੇ ਦਾ, ਤੇ ਇਹ ਮਾਰਨਿੰਗ ਚਵਾਈ ਕਦੋਂ ਕੀਤੀ ਇਹਨਾਂ ਨੇ?
ਹਾਂਜੀ। 6:30 ਵਜੇ ਦੀ, 6:30 ਵਜੇ ਦੀ।
6:30 ਵਜੇ। 6:30 ਵਜੇ ਦੋਸਤੋ ਚਵਾਈ ਇਹਨਾਂ ਦੀ ਕੀਤੀ ਆ।
ਟਾਈਮੋ ਟਾਈਮ ਆਣ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ, ਭਾਵੇਂ ਦੋ ਟਾਈਮ ਚਲੇ, ਭਾਵੇਂ ਤਿੰਨ ਟਾਈਮ ਚਲੇ।
ਦੁੱਧ
ਠੀਕ ਆ ਜੀ।
ਇੱਥੇ
ਦਾ ਨਾ ਸੰਧੂ ਸਾਹਿਬ ਝੂਠ ਹੋਊਗਾ, ਆਨਲਾਈਨ ਰੱਟੇ ਬੜੇ ਪੈਂਦੇ, ਦੁੱਧ ਦਾ ਝੂਠ ਨਾ ਮਾਰਾਂਗੇ ਨਾ ਨਿਕਲੂਗਾ। ਹਾਂ,
ਤੇ ਝੋਟੀ ਜ਼ਿਆਦਾ ਨਹੀਂ ਆਪਾਂ ਆਂਦੇ, 10 11 ਕਿਲੋ ਵਧੀਆ ਦੋਵੇਂ ਝੋਟੀਆਂ ਭਰ ਜਾਣਗੀਆਂ, ਕੋਈ ਪਲੂ ਨਹੀਂ।
ਠੀਕ ਆ, ਠੀਕ ਆ।
ਹਾਂ
ਤੇ ਫਿਰ ਇਹ ਵੀ ਸੰਧੂ ਸਾਹਿਬ ਉਧਰ ਦੀਆਂ ਆ, ਆਪਾਂ ਨਹੀਂ ਕਿਹੜਾ ਲਿਆਂਦੀਆਂ, ਉਹਨਾਂ ਬੰਦਿਆਂ ਨੇ ਲਿਆਂਦੀਆਂ, ਮਈਆਂ ਦੇ ਮਗਰ ਕੱਟੀਆਂ ਆਈਆਂ।
ਚਲੋ ਮਾਲ ਇਸੇ ਤਰ੍ਹਾਂ ਹੀ ਦੂਰੋਂ ਦਰਾਡੇ ਆਉਂਦਾ ਰਹਿੰਦਾ।
ਹਾਂ,
ਹਾਂਜੀ
ਇੱਕ ਜੱਸ ਇਧਰਲੇ ਪਾਸੇ ਬੂਰੀ ਆ ਗਈ ਆ, ਟੇਢਾ ਕਾਟਾ ਆ ਜਾਂਦਾ ਸੈਂਟਰ 'ਚ, ਮਾੜਾ ਟੁੱਟਦਾ ਹੈ, ਬਿੱਲੀ ਮਣਕੀ ਅੱਖ ਆ।
ਹਾਂਜੀ। ਟੇਢਾ ਹੈਗਾ। ਹਾਂ, ਮਾੜਾ ਜਿਹਾ। ਹਾਂ, ਇਹ ਗੱਭਣ।
ਇਹ ਗੱਭਣ ਹੈ। ਲਓ ਵੀ ਗੱਭਣ ਤੁਹਾਨੂੰ ਦਿਖਾਉਣੇ, ਮੇਰੇ ਬੜੇ ਭਰਾ ਮੁਰੀਦ ਆ ਵੀ ਇੱਕ ਬੂਰੀ ਮੱਝ ਮਿਲ ਜਾਵੇ ਨੀਲੀ ਦੇ ਵਿੱਚ, ਤੇ niliravi ਮੰਨ ਲਓ ਪਿਓਰ ਨੀਲੀ ਆ, ਠੀਕ ਆ ਜੀ।
ਨੀਲੀ, ਪਿਓਰ ਪਿਓਰ ਨੀਲੀ, ਸਾਰੀਆਂ ਮਾਰਕੀਆਂ।
ਮਾਰਕਿੰਗ ਚਾਰੇ ਪੈਰ ਵੇਖੋਗੇ ਤੁਸੀਂ, ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਪੈਰ ਧੁੱਪੇ ਆ, ਦੋ ਪੈਰਾਂ ਦੇ ਅਗਲਿਆਂ ਦੇ ਜਵਾਬ, ਤੂਤ ਨਿਸ਼ਾਨ, ਪੂਛ ਹਵਾਨੇ ਨੂੰ ਬਿਲਕੁਲ ਟੱਚ ਕਰਦੀ ਆ ਵਾਈਟ।
ਹਾਂ,
ਤੇ ਇਹ ਜੱਸ ਸਮਾਂ ਕਿੰਨਾ ਕੁ ਲੈਂਦੀ ਆ?
ਇਹ ਸੰਧੂ ਸਾਹਿਬ ਉਹ ਤੇ ਆਂਦੇ ਸੀ 1.5 ਮਹੀਨਾ, ਦੋ ਵੀ ਖੜ ਸਕਦੀ, ਢਾਈ ਵੀ ਖੜ ਸਕਦੀ ਜੀ।
ਆ ਹਾਂ ਵੀ ਗੱਲ ਉਹ ਆ ਗਈ ਨਾ ਉੱਥੇ ਹੀ,
ਆਪਾਂ ਹਾਂ ਇਹ
ਦੱਸਿਆ ਚੰਗਾ ਸੰਧੂ ਸਾਹਿਬ ਜਿਹੜੀ ਗੱਲ
ਮਤਲਬ ਇਹ ਆ ਦੇਖੋ ਕਈ ਵਾਰ ਜੱਸ ਉਹਨਾਂ ਨੇ ਕਹਿਤਾ ਮਹੀਨਾ ਲੈ ਜਾਊਗੀ, ਡੇਢ ਲੈ ਜਾਊ, ਪਰ ਅਗਲੇ ਦੇ ਦੱਸੇ ਮੁਤਾਬਕ ਹਮੇਸ਼ਾ ਹੀ।
ਹਾਂ, ਉਹ ਆਂਦੇ ਡੇਢ ਮਹੀਨਾ ਡਾਕਟਰ ਤੋਂ ਚੈੱਕ ਕਰਾਈ ਜਾਂਦੇ, 1.5 ਮਹੀਨਾ, ਕੋਈ ਦੋ ਲੈ ਜੇ, ਢਾਈ ਲੈ ਜੇ,
ਹਾਂ ਵੇਖੋ,
ਆਪਣੇ ਡਾਕਟਰ ਨੇ ਉਤਰਾ ਡੇਢ ਹੀ ਆਖਿਆ, ਪਰ ਆਪਾਂ ਨਹੀਂ ਆਂਦੇ।
ਇਹਦਾ ਨਹੀਂ ਆਦਾ ਡਾਕਟਰ ਲੈ ਨਾ ਚੈੱਕ ਕਰਾ ਲੈਣ, ਜਿੰਨਾ ਟਾਈਮ ਦੱਸਿਆ ਉਹਨੇ ਦੀ ਹੋਊ ਲੈ ਜਾਣ, ਨਹੀਂ ਤੇ ਰਹਿਣ ਦੇ।
ਹਾਂ
ਠੀਕ ਆ ਬਈ ਆਪਣੇ ਵੱਲੋਂ ਡੇਢ ਕੁ ਮਹੀਨਾ ਮੰਨ ਕੇ ਲੈ ਜਾਓ।
ਹਾਂ, ਆਪਣੇ ਵੱਲੋਂ ਡੇਢ ਮਹੀਨਾ ਹੀ ਆ।
ਹਾਂ
ਲਓ ਵੀ ਡੇਢ ਮਹੀਨਾ ਮੰਨ ਕੇ ਲੈ ਕੇ ਜਾਇਓ, ਠੀਕ ਆ ਜੀ। ਡਾਕਟਰ ਸਾਹਿਬ ਨੇ ਚੈੱਕ ਕੀਤੀ ਆ। ਇਧਰੋਂ ਥਣ ਵਿਖਾ ਦਿਓ ਬਹਿਣੀ ਵਾਲੇ ਪਾਸਿਓਂ, ਆਹ ਦੇਖੋ ਜੀ, ਤਿਲਾਂ ਵਾਲੀ ਬੂਰੀ ਆ, ਨੀਲੀ ਆ, ਅੱਖ ਬਿੱਲੀ ਮਣਕੀ ਆ, ਕੋਕੇ ਜੜੇ ਪਏ, ਸਿੰਗੀ ਸੁੰਗੀ ਦਿਖਾ ਦਿਓ ਤਸੱਲੀ ਦੇ ਨਾਲ।
ਮੈਂ ਨਾ ਸੰਧੂ ਸਾਹਿਬ ਇੰਨੀ ਠੰਡੀ ਧੀਰੀ ਆ ਨਾ, ਇਹਨੂੰ ਤਾਂ ਪਤਾ ਹੀ ਨਹੀਂ ਕਰਮਾਂ ਵਾਲੀ ਨੂੰ ਤੁਰਨਾ ਹਿੱਲਣਾ ਕਿੱਦਾਂ ਹੋਵੇ।
ਆਹ ਦੇਖੋ ਜੀ, ਆਹ ਲਓ ਜੀ, ਇਹ ਉਹ ਗੱਲਬਾਤ ਆ, ਵੇਖ ਲਿਆ ਰਕਾਨੇ ਕੋਕਾ ਪਿਆ ਜੜਿਆ ਹੈ।
ਉਹ ਕਾ ਪੀਸ ਆਏ ਸੰਧੂ ਸਾਹਿਬ, ਏਡਾ ਕੱਟ ਤੇ ਮਿਲਦਾ ਘੱਟ ਆ, ਇਹ ਬੜੇ ਜ਼ੋਰ ਨਾਲ ਲੱਭੀ ਐਤਕੀ।
ਕੋ ਆਪੇ ਜੜੇ ਜਾਣੇ ਸੰਧੂ ਸਾਹਿਬ। ਅੱਖ ਵੇਖੋ, ਅੱਖ ਅੱਖ ਵੇਖੋ,
ਹਾਂ, ਅੱਖ ਵੇਖੋ ਬਿੱਲੀ
ਹਾਂ, ਪ੍ਰਤਾਪ ਦੇ ਵੈਸੇ ਚਰਚੇ ਸਾਰੇ ਪਾਸੇ ਪੂਰੇ ਆ।
ਦੋਵੇਂ ਹੀ ਤੇ ਪੂਰੇ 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 ਬਿੱਲੀ
ਹੈ ਪ੍ਰਤਾਪ, ਐਨ ਤੋੜ ਕੇ ਦਿਖਾ ਦੇ ਫਿਰ।
ਚਰਚੇ ਮੇਰਾ ਇਸ ਤਰ੍ਹਾਂ ਭਰਾਵਾਂ ਦੇ ਨਾਲ ਹੀ ਹੈਗੇ।
ਬੁਆੜੇ ਬਿੱਲੀ।
ਚੱਲ ਲਓ ਵੀ ਕਰੋ ਚੈੱਕ ਮੇਰੇ ਭਰਾਵੋ, ਇਹ ਝੋਟੀ ਇਹ ਤੁਹਾਨੂੰ ਦਿਖਾ ਰਹੇ ਹੈ ਦੂਜਣ ਓਰੀਜਨਲ, ਦੂਜਾ ਸੂਆ, ਬਾਕੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ, ਠੀਕ ਆ ਜੀ।
ਦੂਜਾ ਦੂਜਾ ਸੂਗੀ ਓਰੀਜਨਲ, ਭਾਰ ਪਿੱਛੇ ਦੀ ਫੁੱਲ ਗਰੰਟੀ।
ਕਿਉਂ ਗੱਭਣ ਇਹ ਝੋਟੀ ਆ ਦੋਸਤੋ, ਚਲੋ ਮਾਲਕ ਨੂੰ ਓਨਰ ਨੂੰ ਪੁੱਛਣਾ ਆਪਣਾ ਫਰਜ਼ ਬਣਦਾ।
ਹੂੰ ਹੂੰ
ਜੋ ਉਹਨਾਂ ਨੇ ਫੇਸ ਕੀਤਾ, ਅੱਜ 2 ਦਿਨ ਉਹਨਾਂ ਕੋਲ ਹੋ ਗਈ ਆ ਚੀਜ਼, 4 ਦਿਨ ਹੋ ਗਈ ਆ, ਕਿਸੇ ਰਕਮ ਦੀ ਕੋਈ ਦਿੱਕਤ ਨਹੀਂ ਗੀ।
ਹਾਂ, ਨਾ ਨਾ ਨਹੀਂ ਅਜੇ ਤੱਕ।
ਬਾਕੀ ਨਿਸ਼ਾਨੀਆਂ ਬਹੁਤ ਸੋਹਣੀਆਂ। ਪ੍ਰਤਾਪ ਇੱਕ ਮਿੰਟ ਰੋਕੀ, ਮੂੰਹ ਇਹਨੂੰ ਕਰੀ ਇੱਕ ਵਾਰੀ।
ਹਾਂ, ਐਨੂੰ ਐਨੂੰ ਘੁਮਾ ਦੇ ਮੂੰਹ।
ਬਹੁਤ ਖੂਬਸੂਰਤ ਫੇਸ ਕੁਆਲਿਟੀ ਆ, ਮਾੜਾ ਤਸੱਲੀ ਨਾਲ ਦਿਖਾ ਦਿਓ। ਆਹ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ, ਆਹ ਦੇਖੋ ਜੀ। ਠੀਕ ਆ ਜੀ, ਲੈ ਵੀ ਪ੍ਰਤਾਪ ਲੈ ਚੱਲ ਬਈ। ਬਹੁਤ ਪਿਆਰੀ ਝੋਟੀ ਆ, ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਸੋ 1.5 ਮਹੀਨਾ ਅਪਰੋਕਸੀਮੇਟਲੀ 1.5 ਮਹੀਨਾ ਮੰਨ ਕੇ ਤੁਸੀਂ ਸੌਦਾ ਕਰਿਓ ਜੇ। ਸੋਹਣਾ ਪਿੱਠ ਪੂੜਾ, ਸਿੰਗਲ ਹੱਡੀ
ਡੇਢ ਲੈ ਜੇ ਉਹ ਆਪਾਂ ਸੰਧੂ ਸਾਹਿਬ, ਭਾਵੇਂ ਡੇਢ ਲੈ ਜੇ, ਭਾਵੇਂ ਦੋ ਲੈ ਜੇ, ਭਾਵੇਂ ਢਾਈ ਲੈ ਜੇ,
ਆ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਹੈ ਗੱਬਣ ਇਹ ਨਹੀਂ ਖਾਲੀ ਕਰਕੇ ਦਵਾਂ। ਜੇ ਖਾਲੀ ਹੋਵੇ ਕੋਈ ਰੁਪਈਆ ਨਹੀਂ, ਮੱਝ ਵੀ ਫ੍ਰੀ ਉੱਥੇ ਛੱਡ ਆਵਾਂ।
ਠੀਕ ਹੈ ਭਰਾ।
ਹਾਂਜੀ
ਲਓ ਵੀ ਠੀਕ ਹੈ ਜੀ। ਸੋ ਬਾਕੀ ਸਾਰੇ ਆਪਣੇ ਫਾਰਮਰ ਭਰਾ ਨੇ, ਸਾਰੇ ਤੇ ਆਪਾਂ ਰਿਸਪੈਕਟ ਕਰਦੇ ਆ, ਸਾਰਿਆਂ ਦੀ ਇੱਜ਼ਤ ਕਰਦੇ ਆ, ਕਿਉਂਕਿ ਗਾਹਕ ਰੱਬ ਦਾ ਰੂਪ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਕਿਸੇ ਨੂੰ ਨਿਰਾਸ਼ ਕਰਨ ਦਾ ਕਿਸੇ ਦਾ ਜੀ ਨਹੀਂ ਕਰਦਾ ਕਿ ਦੁਕਾਨਦਾਰੀ ਆ। ਬਾਕੀ ਮੇਰੇ ਭਰਾਵੋ ਆ ਤੁਹਾਡੇ ਸਾਹਮਣੇ ਆ, ਮਹੀਨਾ ਪਿੱਛੋਂ ਡੇਢ ਕਹਿ ਕੇ ਦਿੱਤੀ ਆ, ਤੁਸੀਂ ਅੱਗੋਂ 2 ਦਾ ਵਕਫਾ ਲਾ ਲਿਓ ਜੇ, ਅੰਦਰੋਂ ਅੰਦਰ ਕਰਮਾਂ ਲਈ ਆ ਜਾਊਗੀ, ਠੀਕ ਆ। ਬਾਕੀ ਬਿੰਦੀਆਂ ਵਾਲਾ ਬਰਨ ਵਾਲਾ ਲੇਵਾ।
ਆ ਜਾਊਗਾ। ਹਾਂਜੀ ਹਾਂਜੀ, ਮੈਂ ਨਾ ਪੂਰਾ ਟੱਚ ਬੁੱਢਾ ਨਾ ਉਹਦੇ।
ਸੋ ਆਹ ਦੇਖੋ ਜੀ। ਸੋ ਡਰਾਈ ਡਰੂਈ ਕੀਤੀ ਨਹੀਂ, ਮੈਨੂੰ ਲੱਗਦਾ ਵੀ ਟਾਈਮ ਹੋ ਹੀ ਗਿਆ ਕਾਫੀ, ਕੋਈ ਮਹੀਨਾ ਡੇਢ ਖੜ ਦੇ ਉੱਤੇ ਹੋ ਗਿਆ ਲੱਗਦਾ।
ਹਾਂਜੀ, ਮਹੀਨਾ ਮਹੀਨਿਆਂ ਤੋਂ ਉੱਪਰ ਹੀ ਆ ਸੰਧੂ ਸਾਹਿਬ।
ਆਹ ਬਿਲਕੁਲ।
ਹਾਂਜੀ ਹਾਂਜੀ,
ਲੈ ਵੀ ਜੱਸੇ ਦਾ ਮੁੱਲ ਬੋਲ ਜਿਹੜਾ ਦੇਣ ਲੈਣ ਵਾਲਾ ਭਰਾ।
ਇਹ ਵੀ 90 ਚ ਮਾਨਤਾਨ ਕਰ ਦਾਂਗੇ,
ਯੈਸ ਨੋ?
ਕੋਈ 90 90 ਦੀ, ਇਹ ਦਵਾਂਗੇ
2 ਘੱਟ 90 ਦੇ।
ਬੈਂਕੀ ਆ ਸਮਾਂ
80 ਤੇ 2000 ਦੀ ਸੰਧੂ ਸਾਹਿਬ, 80 ਤੇ 2 ਦੀ ਆ, 82 ਦੀ
80 ਤੋਂ 2 82 ਦੀ, 82,000 ਦੀ।
ਲੈ
ਆ।
ਲਓ ਵੀ 82,000 ਦੀ ਆ, ਕੋਈ 1.5 ਤੋਂ 2 ਮਹੀਨੇ ਦਾ ਅੰਤਰ ਸਮਾਂ ਹਜੇ ਬਾਕੀ ਆ।
ਸੰਧੂ ਸਾਹਿਬ, ਆਪਾਂ ਵੇਨੇ ਚਲੋ ਆਪਾਂ ਆਖਣਾ ਨਹੀਂ ਆ, ਫੇਰ ਵੀ ਜਿੰਨੇ ਦੇ ਹੁਣ ਭਾਅ ਪਾਇਆ ਨਾ ਬਿਲਕੁਲ ਇੰਨੇ ਦੀਆਂ ਕੱਟੀਆਂ ਹੀ ਆਪਾਂ 60 65 60 65 ਦੀਆਂ ਲੈਂਦਾ ਹੈ।
ਹਾਂ ਬਿਲਕੁਲ ਬਿਲਕੁਲ।
ਇਹ ਕਰਮਾ।
ਪਰ ਇਹਦਾ ਕਰਮ ਵਾਲੀਆਂ ਨੂੰ ਬਾਕੀ ਜਿਹੋ ਜਿਹੇ ਹਾਲਾਤ ਹੋ ਗਏ ਨਾ ਜੱਸ, ਜਿਹੋ ਜਿਹੀ ਮਾਰ ਪੈ ਗਈ ਆਪਾਂ ਨੂੰ, ਆਪਾਂ ਤਾਂ ਡੁੱਬ ਗਏ ਆ ਆਪਣੀਆਂ
ਹਾਂਜੀ ਹਾਂਜੀ, ਡੁੱਬ ਗਏ ਡੁੱਬ ਗਏ ਸੰਧੂ।
ਕੋਈ ਪਰਮਾਤਮਾ ਕਿਰਪਾ ਕਰੇ ਸੰਧੂ ਸਾਹਿਬ, ਉਹ ਵੀ ਆਪਣੇ ਭਰਾ ਵਾ, ਬਹੁਤ ਮਾੜੀ ਗੱਲ ਆ,
ਫਸਲਾਂ। ਹਾਂ ਬਿਲਕੁਲ ਜੀ ਬਿਲਕੁਲ।
ਤੇ ਆਪਣੇ ਰਿਸ਼ਤੇਦਾਰ ਭੈਣ ਵਿਆਹੀ ਇੱਧਰ
ਮਿਹਰ ਕਰੇ ਪਾਤਸ਼ਾਹ।
ਹਾਂ
ਅਜਨਾਲੇ ਵਾਲੇ, ਉਧਰ ਬੜਾ ਸੰਧੂ ਸਾਹਿਬ 5-5 6-6 ਫੁੱਟ ਪਾਣੀ ਆਇਆ ਘਰਾਂ।
ਹਾਂ, ਬੜਾ ਸਭ ਕੁਝ ਰੁੜ ਗਿਆ ਜੱਸ, ਘਰ ਮਕਾਨ ਰੁੜ ਗਏ ਆ, ਰਹਿ ਪੱਲੇ ਕੱਖ ਨਹੀਂ ਗਿਆ।
ਹਾਂਜੀ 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 ਹਾਂਜੀ
ਚਲੋ ਵਾਹਿਗੁਰੂ ਅਕਾਲ ਪੁਰਖ ਅੱਗੇ ਆਪਾਂ ਅਰਦਾਸ ਇਹੋ ਕਰਦੇ ਆ, ਮਾਲਕ ਛੇਤੀ ਦਿਨ ਬਹਾਲ ਕਰੇ ਇੱਕ ਵਾਰੀ, ਫਿਰ ਮੁੜ ਤੋਂ ਦੁਬਾਰਾ ਖੇਤੀ ਯੋਗ ਜਿਹੜੀਆਂ ਜ਼ਮੀਨਾਂ ਆਪਣੀਆਂ ਫਿਰ ਵਾਹੀ ਯੋਗ ਬਣ ਸਕਣ, ਮਿਹਨਤ ਕਰਨ, ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜਨ।
ਹੂੰ ਹਾਂਜੀ ਹਾਂਜੀ ਹੂੰ ਹੂੰ
ਇਹ ਕੱਟੀ ਆ ਗਈ ਆ ਪ੍ਰਤਾਪ ਆਪਣਾ ਜੱਸ ਪ੍ਰਤਾਪ ਕਿਵੇਂ ਆਪਣੇ ਕੋਲ 14 ਮਹੀਨਿਆਂ ਦੀ ਆ।
ਇਹ 14 ਮਹੀਨਿਆਂ ਦੀ ਹੋ ਜੇ। ਹਾਂ
ਲਓ ਜੀ, 14 ਮਹੀਨਿਆਂ ਦੀ ਕੱਟੀ ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੱਟੀਆਂ ਦੇ ਵਿੱਚ ਹੀ ਆ, ਖੀਰੀ ਕੱਟੀ ਆ।
ਹਾਂ, ਖੀਰੀ ਖੀਰੀ।
ਆਹ ਦੇਖੋ, ਲੈ ਵੀ
ਥਣ ਵੀ ਵਾਈਟ ਜੀ ਵਿਚਾਰੇ।
ਥਾਣ ਵੀ ਵਾਈਟ, ਲਓ ਵੀ ਥਾਣ ਵੀ ਵਾਈਟ ਆ। ਝੋਲੀ ਝਾਲੀ ਤੁਹਾਨੂੰ ਪ੍ਰੋਪਰ ਦਿਖਾਉਣੇ ਆਪਾਂ। ਤੇ ਉਮਰ ਕਿੰਨੀ, ਸਵਾ ਸਾਲ ਕਿ 14 ਮਹੀਨੇ?
14 ਮਹੀਨਿਆਂ ਦੀ।
14 ਮਹੀਨੇ ਸਾਰੀ ਉਮਰ ਆ, ਠੀਕ ਆ ਜੀ।
14 ਜਾਂ 15 ਜਾਂ 14 ਜਾਂ 15।
14 ਮੰਨ ਲਓ, 15 ਮੰਨ ਲਓ, ਠੀਕ ਆ ਜੀ।
ਹਾਂਜੀ, ਖੀਰੀ ਆ ਇਹ ਨਹੀਂ ਮਤਲਬ
ਬਾਕੀ ਆ ਤੁਹਾਡੇ ਸਾਹਮਣੇ ਆ, ਖੀਰੀ ਕੱਟੀ ਆ। ਪ੍ਰਤਾਪ ਇੱਥੇ ਮਾੜਾ ਜਿਹਾ ਰੋਕੀ ਇਹਨੂੰ, ਥਾਣ ਵਿਖਾ ਦਈਏ।
ਰੋਕਾਂਗੇ ਜੀ, ਰੋਕਾਂਗੇ।
ਆਹ ਦੇਖੋ,
ਚਾਰ।
ਮਗਰਲੇ ਥਣ ਛੋਟੇ, ਅਗਲੇ ਮੋਟੇ ਆ ਗਏ ਨਾ।
ਹਾਂ, ਇਹ ਵੀ ਮੋਟੇ ਹੋ ਜਾਣੇ ਸੰਧੂ ਸਾਹਿਬ ਕਿਉਂ?
ਬੰਤਰ ਬੁੰਤਰ ਹੀ ਆ, ਅਜੇ ਕੱਟੀ ਆ।
ਹਾਂ ਹਾਂ ਹਾਂ, ਅਜੇ ਤਾਂ ਤੁਹਾਨੂੰ ਪਤਾ ਬੱਚਾ ਨਾ।
ਚੱਲ ਲਾ ਵੀ ਆਹ ਫੇਸ ਵਿਖਾ ਦਿਓ, ਠੀਕ ਆ ਜੀ।
ਹਾਂ,
ਛੋਟਾ ਸਿੰਗ ਆ ਬਿਲਕੁਲ, ਅੱਖਾਂ ਬਿੱਲੀਆਂ, ਅੱਖਾਂ ਦੋਹਾਂ ਦੇ ਵਿੱਚ ਵੇਖੋਗੇ ਬਿੱਲਾਪਣ, ਬਿੱਲੀਆਂ ਪੂਰੀਆਂ ਅੱਖਾਂ, ਠੀਕ ਆ ਜੀ। ਸਟੇਟ ਪਟਾ ਆ ਗਿਆ ਤੇ ਅਗਲੀਆਂ ਪਿਛਲੀਆਂ ਲੱਤਾਂ ਤੇ ਤੁਸੀਂ ਵੇਖ ਸਕਦੇ ਜੇ ਮਾਰਕਿੰਗ ਹੈ, ਚੱਡੇ ਦੇ ਹਵਾਨੇ ਤੇ।
ਇਹਦੇ ਕਿਤੇ ਦੰਦ ਵਿਖਾਉਣੇ ਇਹਦੇ ਖੀਰੀ ਆ।
ਨਹੀਂ ਮੈਂ ਵਿਖਾ ਦਈਏ, ਖੀਰੀ ਵਿਖਾ ਦਈਏ।
ਹਾਂ ਨਹੀਂ, ਖੀਰੀ ਕੱਟੀ ਆ, ਹਾਂ ਖੀਰੀ ਕੱਟੀ ਆ।
ਹਾਂ, ਕਿੱਥੇ ਰੱਖ ਲਿਆ ਤੂੰ?
ਲੈ ਵੀ ਪ੍ਰਤਾਪ ਲੈ ਚਲੋ ਬਈ, ਖੀਰੀ ਕੱਟੀ ਆ ਦੋਸਤੋ, ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਚੰਗੀ ਆ ਕੱਟੀ। ਮੇਰੇ ਭਰਾ ਬੜੇ ਸ਼ੌਂਕ ਰੱਖਦੇ ਆ, ਬਾਹਰੋਂ ਵੀ ਦੂਰ ਦਰਾਡਿਓਂ ਫੋਨ ਆਉਂਦੇ ਆ, ਆਊਟ ਆਫ ਸਟੇਟ ਤੋਂ ਵੀ, ਪੰਜਾਬ ਦੇ ਵਿੱਚੋਂ ਵੀ, ਬਾਹਰੋਂ ਵੀ ਆਉਂਦੇ ਆ। ਤੇ ਕੱਟੀਆਂ ਕੋਈ ਦੋ ਲੈਣੀਆਂ, ਤਿੰਨ ਲੈਣੀਆਂ ਨੇ, ਤੇ ਜਦੋਂ ਵੀ ਨਾਗ ਆਉਂਦੇ ਆ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਈਦੇ ਆ, ਠੀਕ ਆ ਜੀ।
ਹਾਂਜੀ,
ਸੋ ਕੱਟੀ ਇਹ ਵੀ ਚੰਗੀ ਆ, ਦੇਖਿਓ। ਲੈ ਵੀ ਜੱਸੇ ਦਾ ਮੁੱਲ ਦੱਸ ਵੀਰ।
ਮੁੱਲ ਵੱਖਰਾ ਵੱਖਰਾ ਕਰ ਦਈਏ।
ਵੱਖਰਾ ਵੱਖਰਾ ਕਰਨਾ।
ਚਲੋ ਵੱਖਰਾ ਵੱਖਰਾ ਕਰ ਦਿੰਨੇ ਆ।
ਆ
35 ਜੋ ਮਾਨਤਾਨ ਕਰ ਦਾਂਗੇ।
35,000 ਚੋਂ
ਦੋ ਛੱਡ ਦਾਂਗੇ ਸੰਧੂ ਸਾਹਿਬ 33,000 ਦੀ।
33,000 ਦੀ।
ਆ ਕੋਈ ਭਾਅ ਜ਼ਿਆਦਾ ਨਹੀਂ।
ਹਾਂ,
ਚਲੋ ਅੱਗੇ ਇੱਕ ਹੋਰ ਆ ਗਈ ਕੱਟੀ, ਇਹ ਵੀ ਬੜੀ ਪਿਆਰੀ ਹੈ, ਇਹ ਵੀ ਨੀਲੀ ਦੀ ਆ।
ਵੇਖੋ ਵੇਖੋ, ਇਹ ਨੀਲੀ ਜੀ।
ਲੈ ਵੀ ਲਓ ਵੀ ਜੋੜੀ ਕਿਸੇ ਭਰਾ ਨੇ ਪਾਉਣੀ, ਚਲੋ ਬਾਅਦ ਵਿੱਚ ਵਿਚਾਰ ਲਾ ਲਿਆ ਜੇ।
ਨੀਲੀਆਂ ਇਕੱਠੀਆਂ ਕੀਤੀਆਂ,
ਹਾਂ
ਜੋੜੀ ਵੈਸੇ ਸਿੰਗਲ ਸਿੰਗਲ ਦਾ ਰੇਟ ਆਪਾਂ ਦੱਸ ਰਹੇ ਆ, ਜੋੜੀ ਦੇ ਵਿੱਚੋਂ ਚਲੋ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜਾਂਦਾ।
ਹਾਂ, ਇਹ ਤਾਂ ਅਜੇ ਕੋਈ ਹੈਗੀ ਆ 7 ਕੁ ਮਹੀਨਿਆਂ ਦੀ ਆ।
ਇਹ ਕੱਟੀ ਦੀ ਕਿੰਨੀ ਉਮਰ ਆ ਜੱਸ? 7 ਕੁ ਮਹੀਨਿਆਂ ਦੀ ਕੱਟੀ ਆ।
ਹਾਂ, 7 ਦੀ ਹੋ ਜੇ, 8 ਦੀ ਹੋ ਜੇ।
ਲੈ ਵੀ
ਜ਼ਿਆਦਾ ਪੈਂਡਾ ਨਾ ਹੀ ਕਰਕੇ ਆਪਾਂ ਇੱਥੋਂ ਮੁੜ ਕੇ।
ਆਹ ਨਹੀਂ ਨਹੀਂ ਕੋਈ ਗੱਲ ਨਹੀਂ, ਚੰਗੀ ਕੱਟੀ ਆ, ਮਾੜਾ ਤੋੜ ਕੇ ਵਿਖਾਉਣੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਕਰਮ ਵਾਲੀ ਗੋਲ ਢੋਲ ਵਰਗੀ ਆ।
ਨਾ ਜੀ ਨਾ ਨਾ ਨਾ, ਮੈਂ ਨਾ ਚਾਰੂ ਬੜੀ ਕਰਮਾਂ ਵਾਲੀ।
ਆਹ ਦੇਖੋ, ਹਾਂ ਬਹੁਤ ਪਿਆਰੀ ਕੱਟੀ ਆ, 7 ਕੁ ਮਹੀਨਿਆਂ ਦੀ ਉਮਰ ਆ ਸਾਰੀ ਕੱਟੀ ਦੀ।
ਸੰਧੂ ਸਾਹਿਬ ਆ ਸੱਤਾਂ ਕੇ ਸੱਤਾਂ। ਸੰਧੂ ਸਾਹਿਬ ਇਹੋ ਹੀ ਮੁੜ ਕੇ ਗਾਂ ਸਵਾ ਸਵਾ ਲੱਖ ਦੀਆਂ ਭਿੜਦੀਆਂ ਕਰਮਾਂ ਵਾਲੀਆਂ ਸਾਂਭੀਆਂ ਜਾਣ।
ਬਿਲਕੁਲ ਬਿਲਕੁਲ। ਤੇ ਜੱਸ ਕੀ ਲੈਣ ਦੇਣ ਕਰਦਾ ਇਹਦਾ?
ਇਹਦਾ 16 ਚੋਂ ਮਾਨਤਾਨ ਕਰਦਾ।
16,000 ਚੋਂ ਤੇ ਜਾਇਜ਼
ਹਾਂਜੀ,
14,000 ਦੀ ਸੰਧੂ ਸਾਹਿਬ।
14,000 ਦੀ,
ਹਾਂ, 500 ਛੋੜ
ਲੈ
ਠੀਕ ਆ। ਤੇ ਇਹ ਜੋੜਾ ਬਣ ਗਿਆ 30 ਤੇ 32, 33,000 ਦਾ, 33,000 ਦੀ ਇਹ ਤੇ 14 ਦੀ ਇਹ, ਠੀਕ ਆ ਜੀ।
ਹਾਂਜੀ,
ਤੇ ਇਹ ਹੋ ਗਿਆ, ਰੱਬ ਤੁਹਾਡਾ ਭਲਾ ਕਰੇ, 40 40 ਤੇ 43 ਤੇ 53, 53 ਦਾ ਹੋ ਗਿਆ।
ਆ 53। ਹਾਂ ਹਾਂਜੀ
50 ਦੇ ਦੇਣੀ।
ਬਾਕੀ ਮਾਨਤਾਨ ਕਰਦੇ ਆ ਜੀ ਹੈ।
ਹਾਂਜੀ
ਲਓ ਵੀ ਅੱਗੇ ਇੱਕ ਹੋਰ ਵਿਖਾ ਦੇਣੇ ਤੁਹਾਨੂੰ ਲੋਹੀ।
ਹਾਂਜੀ, ਲੋਹੀ ਬੂਰੀ।
ਲੈ ਵੀ ਲੋਹੀ ਬੂਰੀ ਆ ਗਈ, ਠੀਕ ਹੈ ਜੀ।
ਹਾਂਜੀ,
ਬਾਕੀ ਮੇਰਾ ਭਰਾ ਮਾਰ ਲਓ ਚਾਰ, ਖੀਰੀ ਹੈ ਕੱਟੀ।
ਖੀਰੀ ਖੀਰੀ ਖੀਰੀ।
ਲਓ ਵੀ ਖੀਰੀ ਝੋਟੀ ਇੱਕ ਦਿਖਾ ਦਿੰਦੇ ਆ। ਬਾਕੀ ਲੱਗਣ ਬਣਦੇ ਗਾਂ ਕੋਈ 6-7 ਕੁ ਮਹੀਨੇ ਰੀਝ ਨਾਲ ਮੇਰਾ ਭਰਾ ਤੂੰ ਫੇਰ ਲੈ ਇਹਨੂੰ, 7 ਕੁ ਮਹੀਨੇ ਚੰਗੀ ਤਸੱਲੀ ਨਾਲ ਸਾਂਭਲੇ, ਗਾਂ ਬਣਦੇ ਗਾਂ ਵੱਤਰ ਆ ਜਾਊਗੀ।
ਹਾਂ ਵਧੀਆ,
ਤੇ ਬਾਕੀ ਤੁਹਾਡੇ ਸਾਹਮਣੇ ਆ, ਲੋਹੀ ਦੇ ਵਿੱਚ ਆ, ਬਿਲਕੁਲ ਪਿੰਕ ਗੁਲਾਬੀ ਥਣ, ਕੱਦ ਹਾਈਟ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਕੱਦ ਹਾਈਟ ਵੀ ਸੋਹਣਾ ਕੱਟੀ ਦਾ। ਮਾਲ ਅੱਗੋਂ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆਉਂਦਾ, ਥੋੜਾ ਜਿਹਾ ਮੇਰਾ ਭਰਾ ਕੋਈ ਚੰਗੀ ਖੇਚਲ ਸੇਵਾ ਕਰ ਗਿਆ, ਭਰ ਭੁਰ ਗਈ ਕਰਮ ਵਾਲੀ, ਠੀਕ ਆ ਜੀ। ਉਹ ਦੂਣੀ ਜਾਪਣੀ ਆ।
ਇਹ ਵੀ ਸੰਧੂ ਸਾਹਿਬ ਖੀਰੀ ਹੈ ਜੀ।
ਆਹ ਵੇਖੋ ਜੀ, ਫੇਸ ਫੂਸ ਕੁਆਲਿਟੀ ਵੇਖੋ,
ਤੂੜੀ ਹੱਡੀ ਕੁੜੀ ਦੇ ਮੂੰਹ ਤੇ ਸਾਰੀ।
ਲੈ ਲੈ ਵੀ ਕਰੋ ਚੈੱਕ।
ਲਓ ਜੀ।
ਉਂਗਲ ਨਾ ਵਿਖਾਦਾ।
ਆ ਦੇ, ਠੀਕ ਆ, ਠੀਕ ਆ।
ਖੀਰੀ ਹੈ ਜੀ।
ਲੈ ਵੀ ਖੀਰੀ ਕੱਟੀ ਆ, ਠੀਕ ਆ।
ਹਾਂਜੀ,
ਹਾਂ, ਚੰਗੀ ਆ। ਲੈ ਵੀ ਮੋੜ ਲਿਆ ਪ੍ਰਤਾਪ।
ਘੰਟਾ ਚੰਗਾ ਸੰਧੂ ਸਾਹਿਬ, ਹੱਡਾਂ ਪੈਰਾਂ ਦੀ ਖੁੱਲੀ ਆ।
ਹਾਂ, ਬਿਲਕੁਲ ਜੀ, ਬਿਲਕੁਲ। ਜੱਸ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਇਹ ਸੰਧੂ ਸਾਹਿਬ ਦੇ ਦਈਏ 25,000 ਦੀ।
25,000 ਦੀ ਦੇ ਦਿਓ, 25,000 ਦੀ ਦੇ ਦਿਓ, ਜਾਇਜ਼ ਕਰਕੇ ਦਈਏ, ਲੈਣ ਦੇਣ ਵਾਲੇ ਕੰਮ ਹੀ ਕਰੀਏ ਆਪਾਂ।
ਹਾਂ, 22,000 ਦੀ। 22 ਲਾ
16,000 ਦੀ ਸੰਧੂ ਸਾਹਿਬ, ਆਹ 15 ਦੀ,
ਲੈ ਚੱਕੋ, ਲੈ
ਆ
15 ਦੀ ਦੇ ਦਿਆਂਗੇ,
ਲੈ
ਆ
15,000 ਦੀ ਸੰਧੂ ਸਾਹਿਬ।
ਚੱਕੋ ਬਈ, ਠੀਕ ਆ।
ਹਾਂ, ਇਹ ਮਗਰਲਾ ਇੰਦਰਾ ਪੀਸ ਆ। ਤੇ ਭਰਾਓ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਕਰਿਆ ਕਰੋ।
ਹਾਂ
ਬਾਕੀ ਇੰਨੀ ਕੁ ਬੇਨਤੀ ਆ ਵੀ ਮੇਰੇ ਭੈਣ ਭਰਾ ਸਾਰੇ ਐ ਇਕੱਠੇ ਹੋ ਕੇ ਤਗੜੇ ਹੋ ਕੇ ਵੀਡੀਓ ਪਾਇਆ ਕਰੋ। ਅਰਤੂ ਪਰਤੂ ਕਿਸੇ ਬਾਰੇ ਨਾ ਗੱਲ ਕਰਿਆ ਕਰੋ, ਨਾ ਕਰਨ ਦੀ ਲੋੜ ਆ। ਭਰਾ ਵਾ ਸਾਡੇ ਤੇ ਜੇ ਕੋਈ ਗਲਤੀ ਸ਼ਲਤੀ ਹੋ ਗਈ ਤੇ ਮਾਫੀ ਮੰਗਦੇ ਆ।
ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਸੰਧੂ ਸਾਹਿਬ।
ਲਓ ਵੀ ਇਹ ਅੱਜ ਨਗ ਆਪਾਂ ਤੁਹਾਨੂੰ ਦਿਖਾਤੇ ਆ ਵੀਰ ਜੱਸ ਦੇ ਕਿੱਲੇ ਤੋਂ, ਠੀਕ ਆ ਜੀ। ਚੰਬਲ ਪਿੰਡ ਤੁਸੀਂ ਵਿਜ਼ਿਟ ਕਰ ਲਿਆ ਜੀ। ਮਾਲ ਤੁਹਾਨੂੰ ਆਪਾਂ ਦਿਖਾਇਆ ਵੀ ਤਿੰਨ ਮੱਝਾਂ ਝੋਟੀਆਂ ਵੱਡੀਆਂ ਦਿਖਾਤੀਆਂ ਨੇ, ਦੋ ਸੂਈਆਂ, ਇੱਕ ਗੱਭਣ ਨੀਲੀ ਦੀ ਝੋਟੀ।
ਨਾ ਚੁੱਕੀ ਕਿਹੜਾ ਹੁਣ।
ਸੋ ਇੱਕ ਜੱਸ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ, 99151 37248, 7657800942।
ਆ ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।